ਕੇਕ ਖਾਓ।
ਇਹ ਕੇਕ ਖਵਾ ਕੇ ਭੇਜਦੇ ਹੋ? ਬਗੈਰ ਕੇਕ ਤੋਂ ਬੰਦਾ ਯੂਕੇ ਨਹੀਂ ਜਾਂਦਾ?
ਸਰ, ਇੱਕ ਤਾਂ ਸ਼ਗਨ ਹੋ ਜਾਂਦਾ, ਚਲੋ ਹਨਾ, ਮੂੰਹ ਮਿੱਠਾ ਹੋ ਜਾਂਦਾ, ਦੂਜਾ ਇੱਕ ਬਹਾਨਾ ਹੋ ਜਾਂਦਾ ਵੀ ਸਾਰੇ ਇਕੱਠੇ ਹੋ ਜਾਂਦੇ ਨੇ।
ਸਰ, ਅਮਨ ਸਰ ਨੇ ਬਹੁਤ ਜਲਦੀ ਮੇਰਾ ਫਾਈਲਿੰਗ ਤੋਂ ਬਾਅਦ ਸਿਰਫ ਬਾਰਾਂ ਦਿਨਾਂ ਦੇ ਵਿੱਚ ਵੀਜ਼ਾ ਆ ਗਿਆ।
ਕਿੰਨਾ?
ਫਾਈਲ ਲੱਗਣ ਤੋਂ ਬਾਰਾਂ ਦਿਨਾਂ ਦੇ ਵਿੱਚ ਵੀਜ਼ਾ ਆ ਗਿਆ।
ਮਹਿਜ਼ ਬਾਰਾਂ ਦਿਨਾਂ 'ਚ?
ਬਾਰਾਂ ਦਿਨਾਂ ਦੇ ਵਿੱਚ।
ਇੱਕ ਵਾਰ ਸੁਣ ਲਓ, ਮੈਂ ਫੇਰ ਰਿਪੀਟ ਕਰਾਂਗਾ, ਸਿਰਫ ਬਾਰਾਂ ਦਿਨਾਂ ਦੇ ਵਿੱਚ ਰਾਈਜ਼ ਇਮੀਗ੍ਰੇਸ਼ਨ ਦੇ ਵਿੱਚ ਇਸ ਸਾਡੀ ਗੁੜੀਆ ਦਾ, ਕੋਮਲ ਦਾ ਵੀਜ਼ਾ ਲੱਗਿਆ। ਕਿੱਥੇ ਵਾਸਤੇ ਵੀਜ਼ਾ ਲਵਾਇਆ ਤੁਸੀਂ?
ਅਸੀਂ ਕੈਨੇਡਾ ਲਈ ਵੀਜ਼ਾ ਲਵਾਇਆ।
ਅੱਛਾ, ਕੈਨੇਡਾ ਵਾਸਤੇ ਗਿਆ। ਕੈਨੇਡਾ ਦੇ ਵੀਜ਼ੇ ਤਾਂ ਕਹਿੰਦੇ ਜੀ ਬੰਦ ਨੇ, ਬੰਦ ਨੇ ਜੀ, ਬੰਦ ਨੇ, ਤੁਸੀਂ ਕੈਨੇਡਾ ਵਾਲੇ ਵੀ ਖੜਾਏ ਨੇ।
ਐਵੇਂ ਦੀ ਕੋਈ ਗੱਲ ਨਹੀਂ, ਕੁਝ ਨਹੀਂ ਬੰਦ। ਅਗਰ ਪ੍ਰੋਫਾਈਲ ਤੁਹਾਡੀ ਸਹੀ ਹੈ, ਅਗਰ ਅੱਛੀ ਤਰੀਕੇ ਨਾਲ ਤੁਸੀਂ ਉਹਨੂੰ ਮੇਨਟੇਨ ਕਰਕੇ ਲਾਓਗੇ ਤਾਂ ਜ਼ਰੂਰ ਵੀਜ਼ਾ ਆਊਗਾ।
ਭੈਣ ਜੀ ਨੂੰ ਮੈਂ ਦੱਸਿਆ ਵੀ ਤੁਸੀਂ ਕਹਿੰਦੇ ਸੀ ਹਜੇ ਰੁਕ ਜੇ, ਕੰਮ ਤਾਂ ਬਣ ਗਿਆ, ਠੀਕ ਹੈ ਨਾ, ਬਣ ਗਿਆ। ਇਹ ਕਹਿੰਦੇ ਵੀ ਠੀਕ ਹੈ ਜੀ, ਫਿਰ ਤਾਂ ਚਲੋ ਵਧਾਈਆਂ ਤਾਂ ਦੇਣੀਆਂ ਹੀ ਹੁੰਦੀਆਂ, ਅਕਸਰ ਖੁਸ਼ੀ ਵਾਲਾ ਕੰਮ ਆ।
ਵਾਰ ਵਾਰ ਆਏ ਜੀ ਅੱਗੇ ਕਰਾਉਣ ਵੀ ਸਰ ਮਈ ਦਾ ਕਰ ਦਿਓ ਜੀ, ਮਈ ਦਾ ਕਰ ਦਿਓ ਸਰ। ਸਾਨੂੰ ਲਾਰੇ ਲਈ ਲਾਈ ਆ ਕੇ ਹੋ ਜਾਊਗਾ, ਹੋ ਜਾਊਗਾ, ਪਰ ਸਰ ਨੇ ਸਾਨੂੰ ਜਨਵਰੀ 'ਚ ਹੀ ਭੇਜਣਾ ਸੀ।
ਛੇਤੀ ਲਵਾਤਾ ਜੀ। ਇਹ ਚਾਹੁੰਦੇ ਸੀ ਵੀ ਥੋੜਾ ਲੇਟ ਲੱਗੇ ਵੀਜ਼ਾ।
ਹਾਂਜੀ ਹਾਂਜੀ, ਸਹੀ ਗੱਲ ਆ ਜੀ। ਮੈਂ ਮਈ 'ਚ ਭੇਜਣਾ ਚਾਹੁੰਦੀ ਸੀ।
ਇਹ ਚਾਹੁੰਦੇ ਸੀ ਲੇਟ ਲੱਗੇ, ਪਰ ਲੱਗ ਗਿਆ। ਉਹ ਪਹਿਲਾਂ ਲੱਗ ਗਿਆ, ਉਸ ਕਰਕੇ ਉਹਨੇ ਵੀ ਛੇਤੀ ਲੱਗ ਗਿਆ।
ਬਹੁਤ ਵਾਰ ਹੁੰਦਾ ਜੀ ਅਮਨ, ਲੋਕ ਕਹਿੰਦੇ ਨੇ ਜੀ ਸਾਨੂੰ ਕਈ ਵਾਰ ਪ੍ਰੋਬਲਮ ਪੈਸੇ ਦੇ ਆ ਜਾਂਦੇ, ਕਹਿੰਦੇ ਪੈਸੇ ਪੂਸੇ ਵੀ ਦੇ ਦਿੰਦੇ ਹੋ ਤੁਸੀਂ?
ਹੈਗੇ ਨੇ ਕਈ ਬੱਚੇ ਤੁਹਾਨੂੰ interview ਦੇਣਗੇ ਇਹਦੇ 'ਚ ਵੀ, ਹੈਨਾ, ਵੀ ਜਿਨ੍ਹਾਂ ਦੇ ਪਹਿਲਾਂ ਅਸੀਂ ਪੱਲੋਂ ਲਾਏ, ਹਜੇ ਤੱਕ ਵੀ ਨਹੀਂ ਲਿੱਤੇ, ਚਲੋ ਹੁਣ ਦੇ ਦੇਣਗੇ ਵਿਚਾਰੇ ਜਦੋਂ ਜਹਾਜ਼ ਚੜਨਗੇ, ਹੈਨਾ।
ਸਰ, ਐਵੇਂ ਸੀ ਕਿ ਫਾਈਨੈਂਸ਼ੀਅਲੀ ਸਪੋਰਟ ਸਰ ਨੇ ਬਹੁਤ ਕੀਤੀ ਹੈ। ਹਾਂਜੀ ਸਰ, ਕਿਉਂਕਿ ਹੋਰ ਕੋਈ ਕਰਦਾ ਨਹੀਂ ਸਰ, ਬਟ ਪੂਰੀ ਸਪੋਰਟ ਕੀਤੀ ਸਰ ਨੇ, ਰਾਈਜ਼ ਇਮੀਗ੍ਰੇਸ਼ਨ ਦੀ ਟੀਮ ਨੇ ਗਾਈਡ ਕੀਤਾ ਟਾਈਮ ਟੂ ਟਾਈਮ।
ਜੋ ਸਰ ਨੇ ਕਿਹਾ ਸੀਗਾ, ਸਰ ਆਪਣੇ ਪੂਰੇ ਹੰਡਰਡ ਪਰਸੈਂਟ ਤੋਂ ਵੀ ਉੱਪਰ ਵੱਧ ਕੇ ਆਪਣੇ ਆਪ ਉਹਨਾਂ ਤੇ ਉਹ ਨਿਕਲੇ ਨੇ। ਸਰ ਨੇ ਉਹ ਕਰਕੇ ਵਿਖਾਇਆ। Then Natasha ma'am ਨੇ ਸਾਡੀ ਬਹੁਤ ਹੈਲਪ ਕੀਤੀ।
ਬਾਰਾਂ ਦਿਨਾਂ ਵਾਲੀ ਗੱਲ ਤਾਂ ਕਿਸੇ ਨੂੰ ਹਜ਼ਮ ਨਹੀਂ ਹੋਣੀ।
ਸਰ, ਜ਼ਰੂਰ ਹੋਊਗੀ। ਰਾਈਜ਼ ਇਮੀਗ੍ਰੇਸ਼ਨ ਵਿਜ਼ਿਟ ਕਰੋ, ਬਾਰਾਂ ਦਿਨ ਚ ਜਦੋਂ ਵੀਜ਼ਾ ਲੱਗੂਗਾ ਤਾਂ ਸਾਰੇ ਵਹਿਮ ਨਿਕਲ ਜਾਣਗੇ, ਜਿਵੇਂ ਅਮਨ ਸਰ ਨੇ ਕਿਹਾ।
ਲੋ, ਪਹਿਲਾ ਜਿਹੜਾ ਪਾਸਪੋਰਟ ਹੈਗਾ ਉਹ ਹੈਂਡਓਵਰ ਜਿਹੜਾ ਹੋ ਰਿਹਾ, ਗੱਲਬਾਤ ਅਸੀਂ ਕਰਾਂਗੇ।
ਵੀਰੇ ਤੇ ਭਰੋਸਾ ਕੀਤਾ ਸੀ ਸ਼ੁਰੂ ਤੋਂ, ਤੇ ਵੀਰੇ ਨੇ ਕਿਹਾ ਸੀਗਾ ਵੀ ਦੋ ਮਿੰਟ 'ਚ, ਦੋ ਮਹੀਨੇ 'ਚ ਤੇਰਾ ਵੀਜ਼ਾ ਵੀਜ਼ਾ ਆਊਗਾ, ਤਾਂ ਲਿਆ ਕੇ ਦਿੱਤਾ ਵੀਰੇ ਨੇ।
ਸਰ ਕਹਿੰਦੇ ਕੋਈ ਡਰਨ ਵਾਲੀ ਕੋਈ ਗੱਲ ਨਹੀਂ। ਨਾਲ ਗੁਰਜੀਤ ਮੈਮ ਨੇ ਵੀ ਬਹੁਤ ਸਪੋਰਟ ਕੀਤੀ ਸਾਨੂੰ।
ਮੈਂ ਬਹੁਤ ਜ਼ਿਆਦਾ ਖੁਸ਼ ਹਾਂ। ਮੈਂ ਰੈਕਮੈਂਡ ਕਰਦੀ ਹਾਂ ਵੀ ਰਾਈਜ਼ ਇਮੀਗ੍ਰੇਸ਼ਨ ਦੇ ਵਿੱਚ ਵਿਜ਼ਿਟ ਕਰਨ।
ਉਹ ਦੇਖੋ, ਇਹ ਹੋਰ ਵੀਜ਼ੇ ਹੈਗੇ ਨੇ ਜਿਹੜੇ ਹੈਂਡਓਵਰ ਕੀਤੇ ਜਾ ਰਹੇ ਨੇ। ਅ, ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਮੈਨੂੰ ਲੱਗਦਾ ਕਲੈਪਿੰਗ ਇੱਕ ਵਾਰ ਫੇਰ ਯੂਕੇ ਵਾਸਤੇ ਜਿਹੜਾ ਅ, ਪ੍ਰੋਗਰਾਮ ਸੈੱਟ ਕੀਤਾ ਹੈ।
ਰਿਜੈਕਟ ਦੀ ਸਟੰਪ ਲੱਗ ਗਈ।
ਸਰ, ਇਵੇਂ ਤਾਂ ਕਈ ਕੇਸ ਨੇ ਸਾਡੇ ਕੋਲ, ਪੰਜ ਪੰਜ ਰਿਫਿਊਜ਼ਲ ਨੇ ਕੈਨੇਡਾ ਦੀਆਂ, ਤਿੰਨ ਤਿੰਨ ਰਿਫਿਊਜ਼ਲ ਨੇ ਯੂਕੇ ਦੀਆਂ, ਹਨਾ। ਕਈਆਂ ਦੇ ਪਹਿਲਾਂ ਆਫਰ ਲੈਟਰ ਆ ਗਏ, ਕੈਸ਼ ਲੈਟਰ ਨਹੀਂ ਮਿਲੇ ਕਈਆਂ ਨੂੰ, ਕਈਆਂ ਦੇ ਫੰਡਿੰਗ ਕਰਕੇ ਪ੍ਰੋਬਲਮ ਆ ਗਈ। ਸੋ ਜੋ ਜਿਨ੍ਹਾਂ ਬੱਚਿਆਂ ਦੇ ਰਿਫਿਊਜ਼ ਨੇ, ਅਸੀਂ ਕਹਾਂਗੇ ਵੀ ਸਾਡੇ ਕੋਲ ਆਓ, ਅਸੀਂ ਜ਼ਰੂਰ ਵੀਜ਼ਾ ਲੈ ਕੇ ਦੇਵਾਂਗੇ ਉਹਨਾਂ ਦਾ। ਸੋ ਜਿਨ ਜੋ ਜੋ ਸਾਡੀ ਵੀਡੀਓ ਦੇਖ ਰਹੇ ਨੇ, ਉਹਨਾਂ ਨੂੰ ਵੀ ਕਹਾਂਗੇ ਵੀ ਇੱਕ ਵਾਰੀ ਸੇਵਾ ਦਾ ਮੌਕਾ ਸਾਨੂੰ ਜ਼ਰੂਰ ਦਿਓ ਰਾਈਜ਼ ਇਮੀਗ੍ਰੇਸ਼ਨ ਆ ਕੇ। ਅਸੀਂ ਇਹਨਾਂ ਦੇ ਸੁਪਨੇ ਪੂਰੇ ਕੀਤੇ ਨੇ, ਹੋਪ ਸੋ ਵੀ ਤੁਹਾਡੇ ਵੀ ਕਰ ਸਕੀਏ ਅਸੀਂ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi. ਤੁਸੀਂ ਕੇਕਾਂ ਦੇ ਉੱਤੇ ਯੂਕੇ ਜਿਹੜਾ ਲਿਖਿਆ ਹੋਇਆ ਤੁਹਾਨੂੰ ਸਾਫ਼-ਸਾਫ਼ ਨਜ਼ਰ ਆ ਰਿਹਾ ਹੈ ਤੇ ਇਹ ਉਹ ਲੋਕ ਹੈਗੇ ਨੇ ਜੋ ਇਸ ਕੇਕ ਨੂੰ ਬੜੀ ਗੌਰ ਨਾਲ ਵੇਖ ਰਹੇ ਨੇ, ਕਿਉਂਕਿ ਇਹ ਕੇਕ ਖਾਣ ਤੋਂ ਬਾਅਦ ਹੁਣ ਉਹਨਾਂ ਦੀ ਜਿਹੜੀ ਫਲਾਈਟ ਹੈ ਉਹ ਸਿੱਧੀ ਯੂਕੇ ਜਾ ਕੇ ਲੈਂਡ ਹੋਣੀ ਹੈ। ਕਿਸ ਤਰੀਕੇ ਨਾਲ ਇਹ ਵੀਜ਼ੇ ਮਿਲੇ ਨੇ, ਕਿਸ ਤਰੀਕੇ ਨਾਲ ਵੱਡੀ ਗਿਣਤੀ ਦੇ ਵਿੱਚ ਵੀਜ਼ੇ ਵੀ ਅੱਜ ਇੱਥੇ ਜਿਹੜੇ ਆਏ ਹੋਏ ਨੇ। ਇੱਕ ਵਾਰ ਮੁੜ ਤੋਂ ਅਸੀਂ ਅੱਜ ਪਹੁੰਚੇ ਹਾਂ ਰਾਈਜ਼ ਇਮੀਗ੍ਰੇਸ਼ਨ ਪਟਿਆਲਾ, ਜਿੱਥੇ ਹਮੇਸ਼ਾ ਦੀ ਤਰ੍ਹਾਂ ਵੀਜ਼ਿਆਂ ਦੀ ਲੜੀ ਲੈ ਕੇ ਅੱਜ ਜਿਹੜੇ ਹਾਜ਼ਰ ਹੋਏ ਨੇ ਅਮਨ ਜੀ। ਅਮਨ ਜੀ ਤੋਂ ਅਸੀਂ ਗੱਲਬਾਤ ਕਰਾਂਗੇ, ਸਮਝਾਂਗੇ ਕਿ ਕੀ ਇੰਨੇ ਕੇਕ ਖਵਾ ਖਵਾ ਕੇ ਕਿੱਥੇ ਭੇਜੀ ਜਾ ਰਹੇ ਹੋ ਲੋਕਾਂ ਨੂੰ। ਸਰ ਸਰ ਇਹ ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਇਹ ਕੇਕ ਖਵਾ ਕੇ ਭੇਜਦੇ ਹੋ, ਬਗੈਰ ਕੇਕ ਤੋਂ ਬੰਦਾ ਯੂਕੇ ਨਹੀਂ ਜਾਂਦਾ?
ਸਾਰੇ ਇੱਕ ਤਾਂ ਸ਼ਗਨ ਹੋ ਜਾਂਦਾ, ਚਲੋ ਹਨਾ, ਮੂੰਹ ਮਿੱਠਾ ਹੋ ਜਾਂਦਾ, ਦੂਜਾ ਇੱਕ ਬਹਾਨਾ ਹੋ ਜਾਂਦਾ ਵੀ ਸਾਰੇ ਇਕੱਠੇ ਹੋ ਜਾਂਦੇ ਨੇ।
ਅੱਛਾ ਅੱਛਾ ਅੱਛਾ, ਮਤਲਬ ਇੱਕ ਫੈਮਿਲੀ ਵਾਂਗੂ।
ਫੈਮਿਲੀ ਵਾਂਗੂ, ਬਿਲਕੁਲ ਜੀ ਬਿਲਕੁਲ।
ਅੱਛਾ, ਅੱਜ ਇਹ ਲੋਕ ਹੈਗੇ ਨੇ ਬਹੁਤ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋਏ ਨੇ ਤੇ ਦਫ਼ਤਰ 'ਚ ਬੈਠਣ ਨੂੰ ਥਾਂ, ਖੜਨ ਨੂੰ ਥਾਂ ਨਹੀਂ ਰਿਹਾ। ਰੋਜ਼ ਇੰਨੇ ਵੀਜ਼ੇ?
ਸਰ, ਰੱਬ ਸੁੱਖ ਰੱਖੇ, ਮੈਂ ਕਹਿੰਦਾ ਵੀ ਇਸ ਤੋਂ ਵੀ ਜ਼ਿਆਦਾ ਹੋਵੇ, ਹਨਾ, ਵੀ ਸਾਡੇ ਕੋਲ ਲੋਕ ਆਉਣ ਔਰ ਅਸੀਂ ਇਹਨਾਂ ਦੀਆਂ ਸਾਰਿਆਂ ਦੀਆਂ ਜੋ ਹੈ ਬਾਹਰ ਜਾਣ ਦਾ ਸੁਪਨਾ ਅਸੀਂ ਪੂਰਾ ਕਰੀਏ ਔਰ ਸਾਡੇ ਤੇ ਇਵੇਂ ਹੀ ਲੋਕਾਂ ਦਾ ਵਿਸ਼ਵਾਸ ਬਣਿਆ ਰਹੇ। ਸੋ ਮੈਂ ਤਾਂ ਸਾਰਿਆਂ ਨੂੰ ਪਹਿਲਾਂ ਤਾਂ ਸਾਰਿਆਂ ਨੂੰ ਕੰਗ੍ਰੈਚੁਲੇਸ਼ਨ, ਜਿਨ੍ਹਾਂ ਜਿਨ੍ਹਾਂ ਦੇ ਵੀਜ਼ੇ ਆ ਔਰ ਉਹਨਾਂ ਦੀ ਫੈਮਿਲੀ ਨੂੰ ਵੀ ਸਾਰਿਆਂ ਨੂੰ। ਸੋ ਜਿਨ ਜੋ ਜੋ ਸਾਡੀ ਵੀਡੀਓ ਦੇਖ ਰਹੇ ਨੇ, ਉਹਨਾਂ ਨੂੰ ਵੀ ਕਹਾਂਗੇ ਵੀ ਇੱਕ ਵਾਰੀ ਸੇਵਾ ਦਾ ਮੌਕਾ ਸਾਨੂੰ ਜ਼ਰੂਰ ਦਿਓ ਰਾਈਜ਼ ਇਮੀਗ੍ਰੇਸ਼ਨ ਆ ਕੇ। ਅਸੀਂ ਇਹਨਾਂ ਦੇ ਸੁਪਨੇ ਪੂਰੇ ਕੀਤੇ ਨੇ, ਹੋਪ ਸੋ ਵੀ ਤੁਹਾਡੇ ਵੀ ਕਰ ਸਕੀਏ ਅਸੀਂ।
ਕੀ ਬਾਤ ਹੈ। ਬਹੁਤ ਵਾਰ ਹੁੰਦਾ ਜੀ ਅਮਨ, ਲੋਕ ਕਹਿੰਦੇ ਨੇ ਜੀ ਸਾਨੂੰ ਕਈ ਵਾਰ ਪ੍ਰੋਬਲਮ ਪੈਸੇ ਦੇ ਆ ਜਾਂਦੇ, ਕਹਿੰਦੇ ਪੈਸੇ ਪੂਸੇ ਵੀ ਦੇ ਦਿੰਦੇ ਹੋ ਤੁਸੀਂ?
ਸਰ, ਹੈਗੇ ਨੇ ਕਈ ਬੱਚੇ ਤੁਹਾਨੂੰ interview ਦੇਣਗੇ ਇਹਦੇ 'ਚ ਵੀ, ਹੈਨਾ, ਵੀ ਜਿਨ੍ਹਾਂ ਦੇ ਪਹਿਲਾਂ ਅਸੀਂ ਪੱਲੋਂ ਲਾਏ, ਹਜੇ ਤੱਕ ਵੀ ਨਹੀਂ ਲਿੱਤੇ, ਚਲੋ ਹੁਣ ਦੇ ਦੇਣਗੇ ਵਿਚਾਰੇ ਜਦੋਂ ਜਹਾਜ਼ ਚੜਨਗੇ, ਹੈਨਾ। ਸਰ, ਵਿਸ਼ਵਾਸ ਇਹਨਾਂ ਨੇ ਸਾਡੇ ਤੇ ਵਿਸ਼ਵਾਸ ਕੀਤਾ ਸੀ, ਇਹਨਾਂ ਤੇ ਕਰਾਂਗੇ ਤਾਂ ਹੀ ਕੰਮ ਚੱਲੂਗਾ ਜੀ।
ਜੀ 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 ਚਲੋ ਜੀ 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 ਅਸੀਂ ਗੱਲਬਾਤ ਕਰਦੇ ਹਾਂ ਕਿ ਇਹਨਾਂ ਦੀ ਜਰਨੀ ਹੈਗੀ ਹੈ ਜਿਹੜੀ ਉਹ ਕਿਸ ਤਰੀਕੇ ਦੀ ਰਹੀ, ਯਾਤਰਾ ਕਿਸ ਤਰੀਕੇ ਦੀ ਰਹੀ।
ਠੀਕ ਹੈ, ਇੱਕ ਦੂਜੇ ਤੇ ਵਿਸ਼ਵਾਸ ਤੇ ਹੀ ਹੈ।
ਅਮਨ ਜੀ, ਕਿਸ ਤਰੀਕੇ ਨਾਲ ਜਿਹੜੀ ਇੰਨੀ ਵੱਡੀ ਗਿਣਤੀ ਦੀ ਜਦੋਂ ਕਹਿ ਰਹੇ ਨੇ ਜੀ ਕਿ ਯੂਕੇ ਦਾ ਵੀਜ਼ਾ ਤੇ ਬੜਾ ਹੀ ਮੁਸ਼ਕਿਲ ਹੋ ਰਿਹਾ ਹੈ, ਬੜਾ ਔਖਾ ਹੋ ਰਿਹਾ, ਇਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਤੁਸੀਂ ਤਾਂ ਯੂਕੇ ਵਾਲੇ ਕੇਕ ਸਜਾਏ ਹੋਏ ਨੇ।
ਸਰ, ਲੋਕਾਂ ਦਾ ਨਾ ਜਦੋਂ ਸਾਡੇ ਕੋਲ ਆਉਂਦੇ ਨੇ, ਸਾਰਿਆਂ ਦੇ ਇਹੀ ਕੁਐਸਚਨ ਹੁੰਦਾ ਕਿ ਸਾਡਾ ਵੀਜ਼ਾ ਆ ਜਾਊਗਾ। ਕੋਈ ਵੀ ਆਉਂਦਾ ਨਾ, ਪਹਿਲਾਂ ਇਹੀ ਕੁਐਸਚਨ ਹੈ ਵੀ ਮਾਰਕੀਟ 'ਚ ਤਾਂ ਚੱਲ ਰਿਹਾ ਵੀ ਵੀਜ਼ਾ ਨਹੀਂ ਆਉਣਾ, ਨਹੀਂ ਆਉਣਾ, ਨਹੀਂ ਆਉਣਾ, ਬਟ ਸਾਡੇ ਕੋਲੇ ਆ ਕੇ ਅਸੀਂ ਉਹਨਾਂ ਦੇ ਜਿਹੜੇ ਇਹ ਨੇ ਉਹ ਸੁਪਨੇ ਪੂਰੇ ਕਰਦੇ ਹਾਂ ਵੀ ਸਾਡੇ ਕੋਲ ਜਿਹੜਾ ਆਊਗਾ ਯੂਕੇ ਦਾ ਵੀਜ਼ਾ ਜਾਂ ਕੈਨੇਡਾ ਦਾ ਵੀਜ਼ਾ ਲੈ ਕੇ ਜਾਊਗਾ ਹੀ ਜਾਊਗਾ।
ਇਹ ਕਿਹਨਾਂ ਦਾ ਵੀਜ਼ਾ ਲਾਈ ਖੜੇ ਹੋ?
ਸਰ, ਇਹ ਹੈ ਪੂਜਾ ਢੰਡ ਜੀ ਆਪਣੇ, ਇਹ ਮੇਰੇ ਫਰੈਂਡ ਦੇ ਮਿਸਿਸ ਨੇ, ਸਨੌਰ ਤੋਂ ਹੀ ਨੇ ਸਾਡੇ।
ਅੱਛਾ ਅੱਛਾ,
ਹਾਂਜੀ ਹਾਂ, ਇਹ ਵੀ ਸਾਡੇ ਕੋਲੇ ਬੜੀ ਉਮੀਦ ਨਾਲ ਆਏ ਸੀ, ਸੋ ਇਹਨਾਂ
ਸੋ ਲੋ, ਪਹਿਲਾ ਜਿਹੜਾ ਪਾਸਪੋਰਟ ਹੈਗਾ ਉਹ ਹੈਂਡਓਵਰ ਜਿਹੜਾ ਹੋ ਰਿਹਾ ਹੈ। ਗੱਲਬਾਤ ਅਸੀਂ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬੜੇ ਖੁਸ਼ ਹੋ, ਘਬਰਾਏ ਵੀ ਹੋਏ ਹੋ, ਕੀ ਗੱਲ?
ਨਹੀਂ ਨਹੀਂ।
ਕੀ ਨਾਂ ਹੈ ਤੁਹਾਡਾ?
ਪੂਜਾ ਟੰਡ।
ਅੱਛਾ ਪੂਜਾ ਜੀ, ਕੀ ਅ, ਕਿੱਥੋਂ ਦਾ ਵੀਜ਼ਾ ਲਵਾਇਆ, ਕਿੰਨੇ ਟਾਈਮ ਚ ਪ੍ਰੋਸੈਸ ਹੋਇਆ?
ਇਹ ਵਿਦਇਨ ਟੂ ਮੰਥਸ ਵਿੱਚ ਆਈ ਰਿਸੀਵ ਮਾਈ ਵੀਜ਼ਾ।
ਅੱਛਾ, ਸਿਰਫ ਦੋ ਮਹੀਨੇ ਦੇ ਵਿੱਚ?
ਯੈਸ, ਹਾਂਜੀ।
ਠੀਕ ਠੀਕ ਲਾ ਲਓ, ਇਹ ਨਹੀਂ ਵੀ ਅਮਨ ਜੀ ਨਾਲ ਖੜੇ ਨੇ ਜਾਂ ਤੁਹਾਡੇ ਦੋਸਤ ਦੇ ਨੇ, ਇਹ ਨਾ ਹੋਵੇ ਘੱਟ ਦੱਸ ਦਿਓ, ਸਹੀ ਸਹੀ ਦੱਸਿਓ।
ਨਹੀਂ, ਟੂ ਮੰਥਸ ਦੇ ਅੰਦਰ ਅੰਦਰ।
ਅੱਛਾ, ਦੋ ਮਹੀਨੇ ਦੇ ਅੰਦਰ ਅੰਦਰ। ਕਦੋਂ ਪਲਾਨ ਬਣਿਆ ਸੀ?
ਇਹ ਸੈਪਟੰਬਰ ਵਿੱਚ ਡਿਸਾਈਡ ਕੀਤਾ ਸੀ। ਆਫਟਰ that ਸਤੰਬਰ ਦੇ ਲਾਸਟ ਵੀਕ ਦੇ ਵਿੱਚ ਸਰ ਦੇ ਨਾਲ ਡਿਸਾਈਡ ਕੀਤਾ ਕਿ ਪ੍ਰੋਸੈਸ ਵਗੈਰਾ, ਅਤੇ ਇਹਨਾਂ ਨੇ ਗਾਈਡ ਕੀਤਾ ਪ੍ਰੋਪਰਲੀ ਕਿ ਯੂਨੀਵਰਸਿਟੀ ਤੁਹਾਨੂੰ ਰਿਕਮੈਂਡ ਕਰਦੇ ਆ ਸਾਰਾ ਕੁਛ, ਅਤੇ ਫਿਰ ਫਿਰ ਪ੍ਰੋਸੈਸ ਸਟਾਰਟ ਕਰਤਾ ਸੀ ਇਹਨਾਂ ਨੇ।
ਹੂੰ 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 ਅੱਛਾ, ਜਦੋਂ ਫੋਨ ਕਿਹਨਾਂ ਦਾ ਆਇਆ ਕਿ ਵੀਜ਼ਾ ਆਉਣ ਵਾਲਾ ਹੋ ਗਿਆ, ਤੁਹਾਡਾ ਵੀਜ਼ਾ ਆ ਗਿਆ?
ਸਰ ਨੇ, ਸਰ ਕੋਲ ਮੇਲ ਵਗੈਰਾ ਆਉਂਦੀ, ਉਹ ਉਹਨਾਂ ਨੇ ਇਨਫੋਰਮ ਕਰਤਾ ਸੀ।
ਅੱਛਾ ਅੱਛਾ ਅੱਛਾ, ਸਿਰਫ ਦੋ ਮਹੀਨੇ ਦੇ ਵਿੱਚ ਪ੍ਰੋਸੈਸ ਹੋਇਆ।
ਹਾਂਜੀ।
ਸੋ ਦੇਖੋ ਤੁਸੀਂ, ਮਹਿਜ਼ ਸਤੰਬਰ ਦੇ ਵਿੱਚ ਪ੍ਰੋਗਰਾਮ ਬਣਿਆ ਤੇ ਦਸੰਬਰ ਦੇ ਵਿੱਚ ਚੜਨ ਲੱਗੇ ਨੇ ਜਹਾਜ਼। ਤੁਹਾਡਾ ਕੀ ਨਾਂ ਹੈ ਜੀ?
ਕਰਨ ਢੋਟ ਜੀ।
ਅੱਛਾ ਕਰਨ ਸਾਹਿਬ, ਕੀ ਲੱਗਦੇ ਨੇ ਤੁਹਾਡੇ?
ਮੈਂ ਮੇਰੇ ਬ੍ਰਦਰ ਨੇ ਜੀ, ਬਿਗ ਬ੍ਰਦਰ ਨੇ।
ਅੱਛਾ, ਤੁਹਾਡੇ ਬ੍ਰਦਰ ਨੇ।
ਹਾਂਜੀ।
ਅੱਛਾ, ਕੀ ਚੱਲ ਰਿਹਾ ਮਨ 'ਚ ਇਸ ਵੇਲੇ?
ਮਨ 'ਚ ਤਾਂ ਸਰ ਬਹੁਤ ਕੁਝ ਚੱਲਦਾ ਹੁੰਦਾ, ਤੁਹਾਨੂੰ ਪਤਾ ਹੀ ਹੈ ਵੀ ਪਹਿਲਾਂ ਪਹਿਲਾਂ ਵੀ ਬੰਦੇ 'ਤੇ ਕੀ ਕੰਡੀਸ਼ਨ ਆਉਂਦੀ ਹੈ, ਹੈ ਨਾ ਜੀ, ਵੀ ਥੋੜ੍ਹਾ ਜਿਹਾ ਨਰਵਸ ਹੁੰਦਾ ਬੰਦਾ ਵੀ ਵੀਜ਼ਾ ਆਊਗਾ ਕਿ ਨਹੀਂ ਆਊਗਾ।
ਹੂੰ ਹੂੰ ਹੂੰ
ਪਰ ਵੀਰੇ 'ਤੇ ਭਰੋਸਾ ਕੀਤਾ ਸੀ ਸ਼ੁਰੂ ਤੋਂ, ਅਤੇ ਵੀਰੇ ਨੇ ਕਿਹਾ ਸੀਗਾ ਵੀ ਦੋ ਮਿੰਟ 'ਚ, ਦੋ ਮਹੀਨੇ 'ਚ ਤੇਰਾ ਵੀਜ਼ਾ ਵੀਜ਼ਾ ਆ ਜਾਊਗਾ, ਤਾਂ ਲਿਆ ਕੇ ਦਿੱਤਾ ਵੀਰੇ ਨੇ।
ਹੂੰ ਅੱਛਾ, ਕੀ ਬਾਤ ਹੈ, ਕੀ ਬਾਤ ਹੈ।
thank you ਵੀਰੇ ਬਹੁਤ ਬਹੁਤ।
ਦੇਖੋ ਤੁਸੀਂ, ਸੋ ਇੱਕ ਸੈਕਿੰਡ ਵੀਜ਼ਾ ਹੈਗਾ ਜਿਹੜਾ ਇਹ ਵੀ ਮਿਲ ਰਿਹਾ ਨਾਲ ਨਾਲ। ਹੱਥ 'ਚ ਡੱਬਾ ਵੀ ਹੈ ਤੇ ਮੂੰਹ ਮਿੱਠਾ ਵੀ ਤਾਂ ਕਰਵਾ ਦਿਓ। ਕੇਕ ਖਿਲਾਉਣਾ ਪਹਿਲਾਂ ਤੁਸੀਂ ਮੂੰਹ ਮਿੱਠੇ ਕਰਾ ਦਿਓ।
ਮੂੰਹ ਮਿੱਠੇ ਕਰਵਾਉਣੇ ਹੈ ਇਹ ਸਾਰੇ।
ਸਾਰੇ ਮੂੰਹ ਮਿੱਠੇ ਕਰਵਾ।
ਹਾਂਜੀ ਹਾਂਜੀ।
ਜੀ ਜੀ ਜੀ। ਸੋ ਇਹ ਤਸਵੀਰਾਂ ਨੇ ਜਿਹੜੀਆਂ ਤੁਹਾਨੂੰ ਅਸੀਂ ਨਾਲ ਨਾਲ ਦਿਖਾ ਰਹੇ ਹਾਂ। ਕੁਝ ਕੁ ਹੋਰ ਲੋਕ ਵੀ ਨੇ। ਸਤਿ ਸ਼੍ਰੀ ਅਕਾਲ ਵੀਰੇ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਵਰਿੰਦਰ ਸਿੰਘ ਜੀ।
ਅੱਛਾ, ਕਿੱਥੋਂ ਆਏ ਹੋ?
ਅਸੀਂ ਨਾਭੇ ਤੋਂ ਜੀ।
ਅੱਛਾ, ਨਾਭੇ ਤੋਂ ਆਏ ਹੋ। ਇੱਥੇ ਕਿਵੇਂ?
ਇੱਥੇ ਸਾਨੂੰ ਕਿਸੇ ਨੇ ਗਾਈਡ ਤਾਂ ਕੀਤਾ ਨਹੀਂ, ਅਸੀਂ ਇਹ ਸਿੱਧੇ ਹੀ ਆਏ ਸੀ। ਸਰ ਨੂੰ ਮਿਲੇ ਸੀ ਪਹਿਲਾਂ, ਸਭ ਤੋਂ ਪਹਿਲਾਂ ਗੁਰਜੀਤ ਮੈਮ ਨੂੰ ਮਿਲੇ ਸੀ ਅਤੇ ਉਹਨਾਂ ਨੇ ਸਾਨੂੰ ਵੀ ਕਰਿਆ ਕਿ ਮਤਲਬ ਆਪਣਾ ਜੁਲਾਈ ਤੋਂ ਸਟਾਰਟ ਕਰਿਆ ਪ੍ਰੋਸੈਸ, ਮਤਲਬ ਦੋ ਕੁ ਮੰਥ ਦੇ ਵਿੱਚ ਵਿੱਚ ਹੀ ਸਾਡਾ ਵੀਜ਼ਾ ਆ ਗਿਆ।
ਅੱਛਾ, ਹੂੰ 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 ਸਿਰਫ ਦੋ ਮਹੀਨੇ ਚ? ਤੁਹਾਡਾ ਵੀ ਦੋ ਮਹੀਨੇ ਚ?
ਹਾਂਜੀ।
ਨਹੀਂ, ਲੋਕ ਕਹਿ ਦਿੰਦੇ ਨੇ ਜੀ ਦੋ ਮਹੀਨਿਆਂ ਦੇ ਵਿੱਚ ਵਿੱਚ ਅਸੀਂ ਜਹਾਜ਼।
ਕਹਿਣ ਨੂੰ ਤਾਂ ਬਹੁਤ ਕੁਝ ਕਹਿ ਦਿੰਦੇ ਨੇ ਜੀ।
ਅੱਛਾ, ਇਸ ਤੋਂ ਪਹਿਲਾਂ ਵੀ ਕਿਤੇ ਦੇਖਿਆ?
ਨਹੀਂ ਨਹੀਂ ਸਰ, ਫਸਟ।
ਸਿੱਧਾ ਹੀ ਇੱਥੇ ਆਏ?
ਹਾਂਜੀ
ਮਤਲਬ ਨਾਭੇ ਤੋਂ ਤੁਸੀਂ ਫਲੈਟ ਪਹਿਲਾਂ ਪਟਿਆਲੇ ਦੀ ਕਰਾਈ?
ਹਾਂਜੀ ਹਾਂਜੀ ਹਾਂਜੀ।
ਅੱਛਾ
thank you sir, ਬਹੁਤ ਬਹੁਤ ਧੰਨਵਾਦ।
ਜੀ ਜੀ।
ਇਹਨਾਂ ਨੇ ਸਾਨੂੰ ਬਹੁਤ ਗਾਈਡ ਕੀਤਾ ਨਾਲ ਨਾਲ। ਅਸੀਂ ਪਹਿਲਾਂ ਡਰਦੇ ਵੀ ਬਹੁਤ ਸੀ ਕਿ ਹਾਂ ਸਾਡਾ ਵੀਜ਼ਾ ਆ ਜਾਊਗਾ ਕਿ ਨਹੀਂ।
ਹੂੰ ਹੂੰ
ਨਹੀਂ ਸਰ ਕਹਿੰਦੇ ਕੋਈ ਡਰਨ ਵਾਲੀ ਕੋਈ ਗੱਲ ਨਹੀਂ। ਨਾਲ ਨਾਲ ਗੁਰਜੀਤ ਮੈਮ ਨੇ ਵੀ ਬਹੁਤ ਸਪੋਰਟ ਕੀਤੀ ਸਾਨੂੰ।
ਕੋਈ ਅੱਛਾ ਜੀ ਜੀ। ਅਸੀਂ ਗੁਰਜੀਤ ਮੈਮ ਨਾਲ ਗੱਲ ਕਰਦੇ ਹਾਂ। ਮੈਮ, ਜਦੋਂ ਤੁਹਾਡੇ ਕੋਲ ਪਹਿਲੀ ਵਾਰ ਆਏ ਸੀ, ਕਿਹੋ ਜਿਹੇ ਸਵਾਲ, ਕਿਉਂਕਿ ਹਰੇਕ ਦੇ ਮਨ ਦੇ ਵਿੱਚ ਸਵਾਲ ਹੁੰਦੇ, ਜਿਸ ਤਰੀਕੇ ਨਾਲ ਅਮਨ ਜੀ ਨੇ ਕਿਹਾ ਕਿ ਵੀਜ਼ਾ ਮਿਲ ਜੂ, ਇਹਨਾਂ ਨੇ ਵੀ ਆ ਕੇ ਹੀ ਪੁੱਛਿਆ ਸੀ?
ਹਾਂਜੀ ਸਰ, ਬਹੁਤ ਜ਼ਿਆਦਾ ਡਾਊਟ ਦੇ ਵਿੱਚ ਸੀਗੇ। ਐਕਚੁਅਲੀ ਇਹਨਾਂ ਦਾ ਵਿਦਆਊਟ ਆਇਲਸ ਕੇਸ ਸੀਗਾ, ਸਪਾਊਸ ਕੇਸ ਇਹਨਾਂ ਦਾ ਗ੍ਰਾਂਟ ਹੋਇਆ ਵਿਦਆਊਟ ਆਇਲਸ ਬੀਪੀਪੀ ਯੂਨੀਵਰਸਿਟੀ ਦਾ।
ਅੱਛਾ ਅੱਛਾ,
ਤਾਂ ਪਹਿਲਾਂ ਅਸੀਂ ਇਹਨਾਂ ਨੂੰ ਮਤਲਬ ਯਕੀਨ ਦਵਾਇਆ ਕਿ ਅਸੀਂ ਤੁਹਾਨੂੰ ਫੋਰ ਸ਼ੋਰ ਵੀਜ਼ਾ ਲੈ ਕੇ ਦਵਾਂਗੇ ਦਵਾਂਗੇ। Then ਇਹਨਾਂ ਨੇ ਸਾਡੇ ਤੇ ਟਰਸਟ ਕੀਤਾ ਤੇ ਅੱਜ ਤੁਹਾਡੇ ਸਾਹਮਣੇ ਆ।
ਕੀ ਬਾਤ ਹੈ। ਸੋ ਅੱਜ ਇਹ ਜੋੜਾ ਇਕੱਠੇ ਤੁਸੀਂ ਫਿਰ ਜਹਾਜ਼ ਚੜ੍ਹਨਾ ਜੀ।
ਹਾਂਜੀ।
ਤੁਹਾਡਾ ਕੀ ਨਾਂ ਹੈ?
ਮਨਿੰਦਰ ਕੌਰ।
ਅੱਛਾ, ਕੀ ਚੱਲ ਰਿਹਾ ਮਨ 'ਚ?
ਖੁਸ਼ੀ ਹੈ।
ਵਿਆਹ ਤੋਂ ਬਾਅਦ ਤਾਂ ਇੱਕ ਹੋਰ ਜ਼ਿੰਦਗੀ ਹੁੰਦੀ ਹੈ ਜਦੋਂ ਜੋ ਲੇਕਿਨ ਇੰਡੀਆ ਤੋਂ ਬਾਹਰ ਜਾਂਦੇ ਇੱਕ ਹੋਰ ਜ਼ਿੰਦਗੀ ਸ਼ੁਰੂ ਹੋ ਜਾਂਦੀ ਹੈ।
ਹਾਂਜੀ, ਹੁਣ ਤਾਂ ਬਹੁਤ ਜ਼ਿਆਦਾ ਖੁਸ਼ ਹਾਂ। ਮੈਂ ਰੈਕਮੈਂਡ ਕਰਦੀ ਹਾਂ ਵੀ ਰਾਈਜ਼ ਇਮੀਗ੍ਰੇਸ਼ਨ ਦੇ ਵਿੱਚ ਵਿਜ਼ਿਟ ਕरें।
ਕਿਹੜੀ ਚੀਜ਼ ਨੇ ਸਭ ਤੋਂ ਜ਼ਿਆਦਾ ਤੁਹਾਨੂੰ ਜਿਹੜਾ ਪ੍ਰਭਾਵਿਤ ਕੀਤਾ ਕਿ ਹਾਂ ਗੁਰਜੀਤ ਮੈਮ ਦੀ ਸਭ ਤੋਂ ਵਧੀਆ ਗੱਲ ਕਿਹੜੀ ਲੱਗੀ ਤੁਹਾਨੂੰ?
ਬਸ ਸਾਨੂੰ ਹੌਸਲਾ ਦਿੰਦੇ ਰਹੇ ਵੀ ਆ ਜਾਊਗਾ, ਹੋ ਜਾਊਗਾ ਸਾਰਾ।
ਅੱਛਾ, ਇਸ ਤੋਂ ਪਹਿਲਾਂ ਹੋਰ ਕਿਤੇ ਨਹੀਂ ਤੁਸੀਂ ਟਰਾਈ ਕੀਤਾ?
ਨਾ ਜੀ, ਫਸਟ ਟਾਈਮ ਇੱਥੇ ਟਰਾਈ ਕੀਤਾ ਸੀ।
ਸੋ ਮੈਨੂੰ ਲੱਗਦਾ ਪਹਿਲੀ ਬਾਲ 'ਚ ਤੁਸੀਂ ਸਿਕਸਰ ਮਾਰਤਾ ਹੈ।
ਹਾਂਜੀ।
ਜੀ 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 ਚਲੋ ਹੋਰ ਵੀ ਜਿਹੜੇ ਸਾਡੇ ਨਾਲ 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 ਹੈਗੇ ਨੇ, ਲੋ ਜਿਹੜਾ ਥਰਡ ਔਰ ਫੋਰਥ ਪਾਸਪੋਰਟ ਹੈਗਾ ਉਹ ਵੀ ਨਾਲ ਨਾਲ ਦਿੱਤਾ ਜਾ ਰਿਹਾ। ਹੱਥ 'ਚ ਪਾਸਪੋਰਟ ਆ ਗਿਆ, ਹੱਥ ਕੰਬੀ ਜਾਂਦੇ ਆ ਤੁਹਾਡੇ, ਕੀ ਚੱਕਰ ਹੈ? ਜਾਣ ਦਾ ਮੂਡ ਨਹੀਂ?
ਜਾਣ ਦਾ ਮੂਡ ਪੂਰਾ ਹੀ।
ਜਾਣ ਦਾ ਮੂਡ ਹੈਗਾ ਜੀ। ਜੀ ਸੋ ਦੇਖੋ ਇਹ ਤਸਵੀਰਾਂ ਤੁਹਾਡੇ ਨਾਲ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ, ਨਾਲ ਨਾਲ ਪਾਸਪੋਰਟ ਵੀ ਹੈਗੇ ਨੇ ਜਿਹੜੇ ਉਹ ਦਿੱਤੇ ਜਾ ਰਹੇ ਨੇ।
ਹਾਂਜੀ ਹਾਂਜੀ।
ਤੁਹਾਡਾ ਕਿੰਨਾ ਹੈ?
ਸਵੀਟੀ ਸਰ।
ਅੱਛਾ, ਬੜਾ ਸੋਹਣਾ ਨਾਂ ਹੈ ਤੁਹਾਡਾ। ਅੱਛਾ, ਕਿੱਥੋਂ ਆਏ ਹੋ?
Thank ਸਰ, ਮੈਂ ਕੁਰਾਲੀ ਤੋਂ ਹਾਂ, ਮੋਹਾਲੀ ਸਾਈਡ ਤੋਂ।
ਅੱਛਾ, ਕੁਰਾਲੀ ਤੋਂ ਆਏ, ਮੋਹਾਲੀ ਤੇ ਚੰਡੀਗੜ੍ਹ ਦੇ ਨੇੜੇ, ਫਿਰ ਪਟਿਆਲੇ ਵਾਲੇ ਨੂੰ ਰੁਕ ਕਿਵੇਂ ਕਰ ਲਿਆ ਤੁਸੀਂ?
ਸਰ ਐਕਚੁਅਲੀ ਮੇਰੇ ਸਿਸਟਰ ਨੇ ਐਡ ਦੇਖੀ ਸੀ, ਫਿਰ ਅਸੀਂ ਵਿਜ਼ਿਟ ਕੀਤਾ ਸੀ, ਫਿਰ ਸਰ 'ਤੇ ਅਸੀਂ ਟਰਸਟ ਕਰਕੇ ਫਾਈਲ ਲਗਾਈ ਸੀ।
ਹੂੰ
ਸਰ ਨੇ ਕਿਹਾ ਸੀ ਕਿ ਹਾਂ, ਹੰਡਰਡ ਪਰਸੈਂਟ ਸ਼ੋਰਿਟੀ ਹੈ ਕਿ ਆ ਜਾਊਗਾ, ਅਤੇ ਆ ਗਿਆ ਸਰ।
ਅੱਛਾ, ਕੀ ਬਾਤ।
ਹਾਂਜੀ ਸਰ।
ਨਹੀਂ ਉਹ ਉਹ ਤਾਂ ਜੀ ਖਰੜ ਇੰਨੇ ਬੈਠੇ ਨੇ, ਮੋਹਾਲੀ ਇੰਨੇ ਬੈਠੇ ਨੇ, ਇੱਧਰ ਨੂੰ ਸਭ ਤੋਂ ਵਧੀਆ ਗੱਲ ਕਿਹੜੀ ਲੱਗੀ ਤੁਹਾਨੂੰ?
ਸਰ ਮੇਰਾ ਫਸਟ ਟਾਈਮ ਹੀ ਸਰ ਐਵੇਂ ਸੀ ਕਿ ਫਾਈਨੈਂਸ਼ੀਅਲੀ ਸਪੋਰਟ ਸਰ ਨੇ ਬਹੁਤ ਕੀਤੀ ਹੈ।
ਅੱਛਾ,
ਹਾਂਜੀ ਸਰ, ਕਿਉਂਕਿ ਹੋਰ ਕੋਈ ਕਰਦਾ ਨਹੀਂ ਸਰ, ਬਟ ਪੂਰੀ ਸਪੋਰਟ ਕੀਤੀ ਸਰ ਨੇ, ਰਾਈਜ਼ ਇਮੀਗ੍ਰੇਸ਼ਨ ਦੀ ਟੀਮ ਨੇ ਗਾਈਡ ਕੀਤਾ ਟਾਈਮ ਟੂ ਟਾਈਮ ਸਰ।
ਹੂੰ ਅੱਛਾ, ਕਿਹੜੀ ਸਟਰੀਮ ਦੇ ਵਿੱਚ ਤੁਸੀਂ ਦਾਖਲਾ ਲਿਆ?
ਸਰ ਮੈਂ ਐਮ ਐਮ ਐਸ ਸੀ ਚ ਲਿੱਤਾ ਹੈ, ਮੈਨੇਜਮੈਂਟ 'ਚ, ਪੀ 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 ਯੂਨੀਵਰਸਿਟੀ।
ਅੱਛਾ, ਇਸ ਤੋਂ ਪਹਿਲਾਂ ਗਾਈਡ ਵੀ ਕਰਦੇ ਨੇ ਵੀ ਬਹੁਤ ਵਾਰ ਹੁੰਦਾ ਹੈ ਅਮਨ ਜੀ ਕਿ ਪ੍ਰੋਗਰਾਮ ਕੋਈ ਹੋਰ ਬਣਾ ਕੇ ਆਉਂਦਾ ਸਟਰੀਮ ਦਾ ਤੇ ਉਹਦੇ ਅਕੋਰਡਿੰਗਲੀ ਫਿਰ ਸੈੱਟ ਕਰ ਦਿੰਦੇ ਨੇ।
ਹਾਂਜੀ ਸਰ, ਲਾਈਕ ਗਾਈਡ ਕਰਦੇ ਆ ਕਿ ਆਪਣੀ ਇਹ ਸਟਰੀਮ ਹੈ ਅਤੇ ਇਹ ਕੋਰਸ ਆਪਾਂ ਨੂੰ ਸਹੀ ਰਹੂਗਾ। ਬਾਕੀ ਸਰ ਲਾਈਕ interview ਹੁੰਦੇ ਆ, ਉਹਨਾਂ ਲਈ ਵੀ ਪ੍ਰੋਪਰ ਉਰੇ ਗਾਈਡੈਂਸ ਮਿਲਦੀ ਹੈ, ਪ੍ਰੈਕਟਿਸ ਹੁੰਦੀ ਹੈ ਕਿ ਕਲੀਅਰ ਹੋ ਜਾਂਦਾ ਫਸਟ ਟਾਈਮ.
ਸਭ ਤੋਂ ਵਧੀਆ ਗੱਲ ਕਿਹੜੀ ਲੱਗੀ? ਕਿਹੜੇ ਮੈਮ ਸੀ ਜਿਨ੍ਹਾਂ ਨੂੰ ਤੁਸੀਂ ਸੰਪਰਕ 'ਚ ਰਹੇ?
ਸਰ ਨਤਾਸ਼ਾ ਮੈਮ ਨਾਲ ਰਹੇ, ਪ੍ਰਿਯੰਕਾ ਮੈਮ ਨਾਲ ਰਹੇ।
ਅੱਛਾ ਅੱਛਾ, ਨਤਾਸ਼ਾ ਜੀ, ਕਿਹੜੇ ਕਿਹੜੇ ਜਿਹੜੇ ਵਹਿਮ ਭਰਮ ਲੈ ਕੇ ਆਏ ਸੀ ਤੁਹਾਡੇ ਕੋਲ?
ਹਾਂਜੀ।
ਸਰ, ਥੋੜਾ ਫਾਈਨੈਂਸ਼ਲੀ ਇਹਨਾਂ ਨੂੰ ਇਸ਼ੂ ਸੀ, ਬਸ ਉਹ ਸਰ ਨੇ ਇਹਨਾਂ ਦੀ ਹੈਲਪ ਕੀਤੀ ਹੈ, ਇਹਨਾਂ ਨੂੰ ਗਾਈਡੈਂਸ ਵਧੀਆ ਦਿੱਤੀ ਪ੍ਰਿਯੰਕਾ ਮੈਮ ਦੀ ਹੈਲਪ ਨਾਲ।
ਹੂੰ ਹੂੰ
then ਦੇ ਇਹ ਮਤਲਬ ਪੂਰੇ ਸੈਟੀਸਫਾਈਡ ਹੋ ਗਏ ਸੀ ਕਿ ਹਾਂ, ਅਸੀਂ ਇੱਥੋਂ ਹੀ ਵੀਜ਼ਾ ਲਗਵਾਉਣਾ ਹੈ।
ਓਕੇ, ਤੇ ਕਿੰਨੇ ਟਾਈਮ 'ਚ ਤੁਹਾਡਾ ਪ੍ਰੋਸੈਸ ਕਰਤਾ ਤੁਸੀਂ ਫਿਰ ਸਾਰਾ?
ਟੂ ਮੰਥਸ ਦੇ ਅੰਦਰ ਹੋ ਗਿਆ ਸੀ ਸਰ ਇਹਨਾਂ।
ਦੋ ਮਹੀਨੇ ਦੇ ਅੰਦਰ। ਇਹ ਸਾਰੇ ਦੋ ਮਹੀਨੇ ਵਾਲੇ ਹੀ ਨੇ ਜੀ?
ਹਾਂਜੀ।
ਜੀ ਜੀ, ਤੁਹਾਡੇ ਨਾਲ ਕੌਣ ਹੈ?
ਸਰ ਮੇਰੇ ਨਾਲ ਮੇਰੇ ਬ੍ਰਦਰ ਆਏ ਹੈ।
ਅੱਛਾ ਅੱਛਾ ਅੱਛਾ, ਨਾਨੀ ਜੀ ਸਤਿ ਸ਼੍ਰੀ ਅਕਾਲ ਜੀ।
ਹਾਂਜੀ ਸਰ, ਨਾਨੀ ਅੰਮਾ ਆਏ ਹੈ।
ਕਾਲ ਜੀ।
ਬੜੇ ਖੁਸ਼ ਹੋ ਵਾਸਤੇ ਸ਼ਗਨਾਂ ਤੇ ਦੇਣਾ ਮੈਨੂੰ ਲੱਗਦਾ ਵਾਸਤੇ।
ਹਾਂਜੀ ਹੁਣ ਹਾਂਜੀ।
ਅੱਛਾ, ਕੀ ਨਾਂ ਹੈ ਤੁਹਾਡਾ?
ਪਰਮਜੀਤ ਕੌਰ।
ਲੱਗਦਾ ਵੀ ਇਹ ਸੁਪਨਾ ਜਿਹਾ ਦੇਖ ਰਹੇ ਹੋ ਤੁਸੀਂ, ਤੁਹਾਡੀ ਜਿਹੜੀ ਦੋਤੀ ਹੈ ਜਾ ਰਹੀ ਹੈ ਬਾਹਰੇ, ਕੀ ਸੁਪਨਾ ਲੈ ਕੇ ਆਏ ਸੀ?
ਹਾਂਜੀ ਹਾਂਜੀ। ਲੈ ਕੇ ਆਏ ਸੀਗੇ ਵੀ ਵੀਜ਼ਾ ਲੱਗੇਗਾ ਜ਼ਰੂਰ। ਅਸੀਂ ਇਹਨਾਂ ਦੀ, ਮੈਂ ਤਾਂ ਫੋਨ ਤੇ ਹੀ ਦੇਖਿਆ ਸੀਗਾ ਇਹਨਾਂ ਦਾ।
ਅੱਛਾ, ਤੁਸੀਂ ਦੇਖਿਆ ਸੀ ਵੀਡੀਓ? ਤੁਸੀਂ ਦੇਖੀ ਸੀ ਸਭ ਤੋਂ ਪਹਿਲਾਂ ਇਹਨਾਂ ਨੇ ਦੇਖੀ ਸੀ ਵੀਡੀਓ ਜਾਂ ਤੁਸੀਂ ਦੇਖੀ ਸੀ?
ਹਾਂਜੀ।
ਸਿਸਟਰ ਨੇ ਮੈਨੂੰ ਤਾਂ ਇਨਫੋਰਮ ਕੀਤਾ ਸੀ ਕਿ ਅਸੀਂ ਵੀਡੀਓ ਦੇਖ।
ਮੈਂ ਵੀ ਕਿਹਾ ਵੀ ਉਹ ਲਗਾ ਲਵਾ ਰਹੇ ਨੇ ਵੀ ਰਾਈਸ ਵਾਲਿਆਂ ਦੇ, ਉਹਨਾਂ ਦੇ ਚੱਲੋ।
ਅੱਛਾ, ਤੇ ਮਤਲਬ ਤੁਸੀਂ ਫਿਰ ਇੱਥੇ ਲੈ ਆਂਦਾ ਤੇ ਫਿਰ ਅੱਜ ਤਾਂ ਦੁਆਵਾਂ ਦੇ ਰਹੇ ਹੋਣਗੇ ਤੁਹਾਨੂੰ।
ਹਾਂਜੀ, ਇਹਨਾਂ ਹਾਂਜੀ ਹਾਂਜੀ। ਬਹੁਤ।
ਅੱਛਾ, ਤੁਹਾਡੀ ਬੇਟੀ ਕਿੱਥੇ ਨੇ?
ਬੇਟੀ ਆਏ ਨੇ ਨਾਲ?
ਹਾਂਜੀ।
ਅੱਛਾ, ਤੁਸੀਂ ਉਧਰ ਲੋਕੇ ਖੜੇ ਹੋ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਤੁਹਾਡਾ?
ਸਰ ਸਰਬਜੀਤ ਕੌਰ ਜੀ।
ਅੱਛਾ ਸਰਬਜੀਤ ਮੈਮ, ਕੀ ਚੱਲ ਰਿਹਾ ਮਨ 'ਚ ਇਸ ਵੇਲੇ?
ਸਰ ਜੋ ਸਰ ਨੇ ਕਿਹਾ ਸੀਗਾ, ਸਰ ਆਪਣੇ ਪੂਰੇ ਹੰਡਰਡ ਪਰਸੈਂਟ ਤੋਂ ਵੀ ਉੱਪਰ ਵੱਧ ਕੇ ਆਪਣੇ ਉਹਨਾਂ ਤੇ ਉਹ ਨਿਕਲੇ ਨੇ। ਸਹੀ ਗੱਲ ਆ, ਅਸੀਂ ਫਸਟ ਟਾਈਮ ਅਸੀਂ ਪਹਿਲਾਂ ਚੰਡੀਗੜ੍ਹ ਫਿਰੇ, ਸਾਨੂੰ ਬੜੀਆਂ ਪ੍ਰੋਬਲਮਸ ਆਈਆਂ, ਬਟ ਸਰ ਨੇ ਸਾਨੂੰ ਪੂਰਾ ਗਾਈਡ ਕੀਤਾ। ਫਾਈਨੈਂਸ਼ਲੀ ਉਹਨਾਂ ਨੂੰ ਬੜੀ ਪ੍ਰੋਬਲਮ ਸੀਗੀ, ਸਰ ਨੇ ਪੂਰਾ ਉਹ ਕੀਤਾ। ਅਸੀਂ ਸਰ ਨੂੰ ਬਾਰ-ਬਾਰ ਫੋਨ ਕਰਦੇ, ਸਰ ਇਹ ਪ੍ਰੋਬਲਮ ਹੈ ਇਹ। ਸਰ ਕਹਿੰਦੇ ਸੀ ਮੈਡਮ ਤੁਸੀਂ ਟੈਨਸ਼ਨ ਨਾ ਲਓ, ਮੈਂ ਹੈਗਾ। ਸਰ ਨੇ ਉਹ ਕਰਕੇ ਵਿਖਾਇਆ। Then ਨਤਾਸ਼ਾ ਮੈਮ ਨੇ ਸਾਡੀ ਬਹੁਤ ਹੈਲਪ ਕੀਤੀ।
ਕੀ ਬਾਤ ਹੈ, ਕੀ ਬਾਤ।
ਅਸੀਂ ਕੋਈ ਟਾਈਮ ਵੀ ਆ ਜਾਂਦੇ ਸੀ, ਸਰ ਸਾਨੂੰ ਮਿਲਦੇ ਸੀ। ਇਹ ਨਹੀਂ ਕਿ ਸੀ ਕਿ ਸਰ ਸਾਨੂੰ ਕਹਿਣੇ ਹੈ ਨਹੀਂ ਜੀ ਇੱਥੇ, ਅਸੀਂ ਮਿਲ ਨਹੀਂ ਸਕਦੇ, ਐਦਾਂ ਕੁਝ ਨਹੀਂ ਸੀ। ਸਰ ਪ੍ਰੋਪਰ ਸਾਨੂੰ ਹੰਡਰਡ ਪਰਸੈਂਟ ਇੱਥੇ ਮਿਲਦੇ ਸੀਗੇ ਜੀ।
ਅੱਛਾ, ਮ- ਕੁੜੀ ਜਾਣ ਦੀ ਖੁਸ਼ੀ ਹੈ?
ਸਰ ਬਹੁਤ ਜ਼ਿਆਦਾ ਜੀ। ਸਰ ਇੱਕ ਤਾਂ ਪੈਸੇ ਲਾ ਕੇ ਜਾ ਰਿਹਾ ਹਨਾ, ਇੱਕ ਵੀ ਦੌੜ ਪੈਸੇ ਸਰ ਨੇ ਹੈਲਪ ਕੀਤੀ ਹੋਵੇ।
ਕੋਈ ਪੈਸੇ ਨਹੀਂ ਦਿੱਤਾ ਜੀ?
ਸਰ ਹਜੇ ਫਿਲਹਾਲ ਕੋਈ ਨਹੀਂ ਦਿੱਤਾ।
ਤੇ ਹੁਣ ਤਾਂ ਦੇ ਦਿਓ।
ਸਰ ਦਵਾਂਗੇ ਜੀ, ਜ਼ਰੂਰ ਦਵਾਂਗੇ ਸਰ ਨੂੰ, ਜ਼ਰੂਰ ਦਵਾਂਗੇ।
ਸੋ ਦੇਖੋ ਤੁਸੀਂ, ਮਤਲਬ ਇੱਥੇ ਫੈਮਿਲੀ ਵਰਗਾ ਹੀ ਮਾਹੌਲ ਹੋ ਜਾਂਦਾ, ਜਿਸ ਤਰੀਕੇ ਨਾਲ ਦੱਸ ਰਹੇ ਨੇ ਕਿ ਪੈਸਾ ਵੀ ਕੋਈ ਨਹੀਂ ਲਿਆ ਪਹਿਲਾਂ ਤੇ ਵੀਜ਼ਾ ਮੈਨੂੰ ਲੱਗਦਾ ਪਾਸਪੋਰਟ ਬਿਲਕੁਲ ਮ, ਇਹ ਤੁਹਾਡੇ ਹੱਥ ਦੇ ਵਿੱਚ ਹੈ, ਵੀਜ਼ਾ ਲੱਗਿਆ, ਔਰ ਇਹ ਕਹਿ ਰਹੇ ਨੇ ਵੀ ਹਜੇ ਤੱਕ ਇੱਕ ਸਿੰਗਲ ਪੈਨੀ ਵੀ ਜਿਹੜੀ ਅਮਨ ਜੀ ਹੋਰਾਂ ਦੇ ਨਹੀਂ ਦਿੱਤੀ ਗਈ। ਅੱਛਾ, ਸਭ ਤੋਂ ਵਧੀਆ ਗੱਲ ਕਿਹੜੀ ਲੱਗੀ ਪੂਰੇ ਸਟਾਫ ਦੇ ਵਿੱਚੋਂ ਯਾਰ, ਅਮਨ ਜੀ ਹੋਰਾਂ ਦੀ ਸਭ ਤੋਂ ਵਧੀਆ ਗੱਲ ਕਿਹੜੀ ਲੱਗੀ?
ਸਰ ਸਭ ਤੋਂ ਵਧੀਆ ਗੱਲ ਇਹ ਲੱਗੀ ਕਿ ਇਹਨਾਂ ਦਾ ਜਿਹੜਾ ਬਿਹੇਵੀਅਰ ਆ ਸਾਡੇ ਨਾਲ ਟ੍ਰੀਟਮੈਂਟ ਕਰਨ ਦਾ, ਉਹ ਸਭ ਤੋਂ ਵਧੀਆ ਹੈ।
ਮਤਲਬ ਇਹ ਨਹੀਂ ਹੈਗਾ ਵੀ ਫਾਈਲ ਜਮ੍ਹਾਂ ਕਰਾ ਕੇ ਬਦਲ ਗਏ।
ਬਦਲ ਕੇ ਉਹ ਚੀਜ਼ ਕੁਛ ਨਹੀਂ ਸੀ ਸਰ। ਜੋ ਅਸੀਂ ਫਸਟ ਟਾਈਮ ਆਏ ਸੀ, ਅੱਜ ਵੀ ਉਹੀ ਟਾਈਮ ਹੈ ਸਰ, ਉਹੀ ਸਾਰਾ ਕੁਝ ਉਦਾਂ ਹੀ ਸਟਾਫ ਹੈ। ਸਗੋਂ ਸਟਾਫ ਨਾਲ ਵੀ ਸਾਡਾ ਬਹੁਤ ਪਿਆਰ ਹੋ ਗਿਆ ਸਾਰਿਆਂ ਨਾਲ। ਸਾਨੂੰ ਮਿਲ ਕੇ ਦੂਰੋਂ ਹੀ ਦੇਖ ਲੈਂਦੇ ਆ, ਹਾਂਜੀ ਮੈਮ, ਸਰ, ਇਹ ਸਾਰੇ ਮੈਮ ਹੋਣੀ ਬਹੁਤ ਅੱਛੇ ਆ ਸਰ। ਮੈਂ ਸਭ ਨੂੰ ਕਹਿ ਰਹੀ ਹਾਂ ਕਿ ਪਲੀਜ਼ ਰਾਈਜ਼ ਇਮੀਗ੍ਰੇਸ਼ਨ ਤੁਸੀਂ ਆਓ ਤੇ ਆਪਣੇ ਵੀਜ਼ੇ ਲੈ ਕੇ ਜਾਓ।
ਮੁਬਾਰਕ ਇੱਕ ਵਾਰ। ਅੱਛਾ ਨਾਨੀ ਜੀ, ਜਾਂਦੇ ਜਾਂਦੇ ਕੀ ਕਹੋਗੇ ਤੁਸੀਂ?
ਬਹੁਤ ਵਧੀਆ ਹੈ।
ਅੱਛਾ, ਅਮਨ ਜੀ ਬਾਬਤ ਕੀ ਕਹੋਗੇ?
ਹਾਂਜੀ, ਅਮਨ ਅਮਨ ਸਰ ਬਹੁਤ ਵਧੀਆ ਨੇ। All staff is staff is very nice.
Very good, ਕੀ ਬਾਤ ਹੈ। ਮੈਨੂੰ ਲੱਗਦਾ ਮਾਤਾ ਜੀ ਹਜੇ ਤੇ ਕੁੜੀ ਗਈ ਨਹੀਂ, ਤੁਸੀਂ ਪਹਿਲੀ ਅੰਗਰੇਜ਼ੀ ਬੋਲਣ ਲੱਗ ਗਏ।
ਨਾ ਅਸੀਂ ਕੈਨੇਡਾ ਜਾ ਕੇ ਆਏ ਹਾਂ ਜੀ, ਤਾਂ ਨਾ ਕੈਨੇਡਾ ਜਾ ਕੇ ਆਏ ਹਾਂ ਅਸੀਂ।
ਅੱਛਾ ਅੱਛਾ ਅੱਛਾ, ਚਲੋ ਬਹੁਤ ਬਹੁਤ ਮੁਬਾਰਕਾਂ ਇੱਕ ਵਾਰ ਫੇਰ ਸਾਰੇ ਪਰਿਵਾਰ ਨੂੰ। ਸੋ ਜੀ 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 ਸੋ ਦੇਖੋ, ਕਿਸਮਤ ਵਾਲੇ ਮੰਨ ਰਹੇ ਨੇ, ਉਹਨਾਂ ਦਾ ਕਹਿਣਾ ਹੈ ਕਿ ਬੜੀ ਕਿਸਮਤ ਵਾਲੀ ਗੱਲ ਹੈਗੀ ਹੈ।
We are very.
ਤੇ ਹੁਣ ਤੁਹਾਡੀ ਜਿਹੜੀ ਗੱਲਬਾਤ ਹੈਗੀ ਹੈ, ਅਸੀਂ ਪਹਿਲਾਂ ਫੁੱਫੜ ਜੀ ਨਾਲ ਕਰਾਵਾਂਗੇ। ਨਰਿੰਦਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅੱਛਾ, ਸਾਰਾ ਪਰਿਵਾਰ ਬੜਾ ਖੁਸ਼ ਹੈ, ਖਾਸ ਕਰਕੇ ਸ਼ਗਨਾਂ ਦਾ ਦਿਨ ਹੀ ਹੁੰਦਾ ਸਾਡੇ ਪੰਜਾਬੀ ਲਈ ਜਦੋਂ ਬੱਚੇ ਦਾ ਇੱਕ ਅਸੀਂ ਫਿਊਚਰ ਹੈ ਜਿਹੜਾ ਸਿਕਿਉਰ ਲਗਭਗ ਕਰ ਲੈਂਦੇ ਹਾਂ। ਕੀ ਚੱਲ ਰਿਹਾ ਮਨ 'ਚ ਇਸ ਵੇਲੇ?
ਨਹੀਂ, ਮਨ 'ਚ ਕੱਲਾ ਭਤੀਜੀ ਦਾ ਕੀ, ਸਾਰੇ ਬੱਚੇ ਜਿਹੜੇ ਆ, ਮੈਂ ਤਾਂ ਸੁਣ ਕੇ ਹੈਰਾਨ ਰਹਿ ਗਿਆ ਵੀ ਮੈਨੂੰ ਐਂ ਲੱਗਦਾ ਵੀ ਅਮਨ ਜੀ ਦਾ ਸੁਭਾਅ ਜਰਾ ਜ਼ਿਆਦਾ ਵਧੀਆ ਆ, ਜਿਹੜੇ ਸਾਰਿਆਂ ਨੂੰ ਪਸੰਦ ਆ ਰਹੇ ਆ। ਠੀਕ ਹੈ ਨਾ? ਵੈਸੇ ਵੀ ਚਲੋ ਅਸੀਂ ਵੀ ਮਿਲਦੇ ਰਹਿੰਦੇ ਆ ਵੀ ਵਧੀਆ ਆ। ਇਹ ਦੇਖੋ ਪਤਾ ਲੱਗ ਹੀ ਰਿਹਾ ਹੁਣ, ਆਪਾਂ ਦੇਖਿਆ ਹੀ ਆ ਨਾ ਸਾਰਾ। ਚਲੋ ਬੜੀਆਂ ਵਧਾਈਆਂ, ਸਾਡੀ ਭਤੀਜੀ ਵੀ ਜਾ ਰਹੀ ਕੈਨੇਡਾ ਤੇ ਇਹਨਾਂ ਨੇ ਬੜਾ ਜੋ ਕਿਹਾ ਸੀ ਉਹ ਕੀਤਾ। ਇਹ ਸਾਡੇ ਇਹਨਾਂ ਦਾ ਮਨ ਬੜਾ ਔਖਾ ਟਿਕਦਾ ਹੁੰਦਾ, ਪਰ ਇੱਥੇ ਟਿਕ ਗਿਆ, ਠੀਕ ਹੈ ਨਾ। ਤੇ ਗੁੱਡੀਆ ਬੜੀ ਖੁਸ਼ ਆ, ਬੜੀਆਂ ਚਲੋ ਵਧਾਈਆਂ ਸਾਰੇ ਪਰਿਵਾਰ ਨੂੰ ਜਿਨ੍ਹਾਂ ਦੇ ਵੀ ਵੀਜ਼ੇ ਲੱਗੇ ਆ। ਸਾਰਾ ਸਟਾਫ ਬੜਾ ਵਧੀਆ, ਇਹ ਵੀਜ਼ਾ ਲੱਗ ਗਿਆ, ਸਾਰੇ ਬੱਚਿਆਂ ਨੂੰ ਬਹੁਤ ਬਹੁਤ ਵਧਾਈਆਂ। ਅਮਨ ਜੀ ਨੂੰ ਸਪੈਸ਼ਲ thanks.
ਸੋ ਲਗਾਤਾਰ ਹੈ ਅਮਨ ਜੀ ਜੇ ਨਾਂ ਦੇ ਉੱਤੇ ਤਾੜੀ ਨੇ ਜਿਹੜੀ ਲਗਾਤਾਰ ਕਲੈਪਿੰਗ ਹੋ ਰਹੀ ਹੈ। ਹਾਂਜੀ ਗੁੜੀਆ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਤੁਹਾਡਾ?
ਕੋਮਲਦੀਪ ਕੌਰ।
ਅੱਛਾ, ਕੋਮਲ ਨਾਂ ਹੈ ਤੁਹਾਡਾ। ਤੇ ਕਿੱਥੇ ਵਾਸਤੇ ਵੀਜ਼ਾ ਲਵਾਇਆ ਤੁਸੀਂ?
ਅਸੀਂ ਕੈਨੇਡਾ ਲਈ ਵੀਜ਼ਾ ਲਵਾਇਆ।
ਅੱਛਾ, ਕੈਨੇਡਾ ਵਾਸਤੇ ਗਏ। ਕੈਨੇਡਾ ਦੇ ਵੀਜ਼ੇ ਤਾਂ ਕਹਿੰਦੇ ਜੀ ਬੰਦ ਨੇ, ਬੰਦ ਨੇ ਜੀ, ਬੰਦ ਨੇ, ਤੁਸੀਂ ਕੈਨੇਡਾ ਵਾਲੇ ਵੀ ਖੜਾਏ ਨੇ।
ਐਵੇਂ ਦੀ ਕੋਈ ਗੱਲ ਨਹੀਂ, ਕੁਛ ਨਹੀਂ ਬੰਦ। ਅਗਰ ਪ੍ਰੋਫਾਈਲ ਤੁਹਾਡੀ ਸਹੀ ਹੈ, ਅਗਰ ਅੱਛੀ ਤਰੀਕੇ ਨਾਲ ਤੁਸੀਂ ਉਹਨੂੰ ਮੇਨਟੇਨ ਕਰਕੇ ਲਾਓਗੇ ਤਾਂ ਜ਼ਰੂਰ ਵੀਜ਼ਾ ਆਊਗਾ।
ਕੀ ਬਾਤ ਹੈ। ਸੋ ਕੈਨੇਡਾ 'ਚ ਕਿਹੜੀ ਸਟਰੀਮ 'ਚ ਤੁਸੀਂ ਦਾਖਲਾ ਲਿਆ?
ਮੈਂ ਕਾਮਰਸ ਸਟਰੀਮ 'ਚ ਬਿਜ਼ਨਸ ਐਡਮਿਨਿਸਟ੍ਰੇਸ਼ਨ ਅਕਾਊਂਟਿੰਗ ਕੋਰਸ ਹੈ ਮੇਰੇ ਕੋਲ।
ਅੱਛਾ, ਕਾਰੋਬਾਰੀ ਬਣਨਾ ਤੁਸੀਂ।
ਹਾਂਜੀ।
ਕੀ ਸੋਚ ਕੇ ਆਏ ਸੀ? ਇਹੀ ਸੋਚ ਕੇ ਆਏ ਸੀ?
ਹਾਂਜੀ, ਮੇਰਾ ਫਾਈਨੈਂਸ ਬੈਂਕਿੰਗ ਸੈਕਟਰ ਵੱਲ ਸ਼ੁਰੂ ਤੋਂ ਇੰਟਰਸਟ ਹੈ, ਤਾਂ ਕਰਕੇ। ਹਾਂਜੀ।
ਅੱਛਾ, ਜਦੋਂ ਤੁਸੀਂ ਇੱਥੇ ਆਏ ਸੀ, ਜਦੋਂ ਪੌੜੀਆਂ ਤੁਸੀਂ ਚੜ੍ਹ ਰਹੇ ਸੀ, ਉਸ ਵੇਲੇ ਮਨ 'ਚ ਕੀ ਸੀ?
ਬਸ ਮਨ 'ਚ ਤਾਂ ਐਵੇਂ ਹੀ ਸੀਗਾ ਕਿ ਸਾਰਾ ਕੰਮ ਛੇਤੀ ਨਿਬੜੇ ਅਤੇ ਵੀਜ਼ਾ ਆ ਜਾਵੇ, ਬਸ ਇਹੀ ਹੁੰਦਾ ਮਨ 'ਚ ਤਾਂ ਜਿਹੜਾ ਵੀ ਉਰੇ ਆਉਂਦਾ ਆ। ਪਰ ਅਮਨ ਸਰ ਨੇ ਬਹੁਤ ਜਲਦੀ ਮੇਰਾ ਫਾਈਲਿੰਗ ਤੋਂ ਬਾਅਦ ਸਿਰਫ ਬਾਰਾਂ ਦਿਨਾਂ ਦੇ ਵਿੱਚ ਵੀਜ਼ਾ ਆ ਗਿਆ।
ਕਿੰਨਾ?
ਫਾਈਲ ਲੱਗਣ ਤੋਂ ਬਾਰਾਂ ਦਿਨਾਂ ਦੇ ਵਿੱਚ ਵੀਜ਼ਾ ਆ ਗਿਆ।
ਮਹਿਜ਼ ਬਾਰਾਂ ਦਿਨਾਂ 'ਚ?
ਹਾਂਜੀ, ਸਿਰਫ ਬਾਰਾਂ ਦਿਨਾਂ ਦੇ ਵਿੱਚ।
ਇੱਕ ਵਾਰ ਸੁਣ ਲਓ, ਮੈਂ ਫੇਰ ਰਿਪੀਟ ਕਰਾਂ ਨਾ, ਸਿਰਫ ਬਾਰਾਂ ਦਿਨਾਂ ਦੇ ਵਿੱਚ ਰਾਈਜ਼ ਇਮੀਗ੍ਰੇਸ਼ਨ ਦੇ ਵਿੱਚ ਇਸ ਸਾਡੀ ਗੁੜੀਆ ਦਾ, ਕੋਮਲ ਦਾ ਵੀਜ਼ਾ ਲੱਗਿਆ। ਕਈਆਂ ਨੂੰ ਤਾਂ ਭਰੋਸਾ ਹੀ ਨਹੀਂ ਹੋਣਾ, ਬਣ ਤਾਂ ਬਹੁਤਿਆਂ ਨੂੰ ਤਾਂ ਅਮਨ ਜੀ ਦੋ ਦੋ ਸਾਲ ਹੋ ਗਏ, ਉਹ ਤਾਂ ਹਜੇ ਵੀ ਲਾਰਿਆਂ 'ਚ ਫਸੇ ਹੋਏ ਨੇ।
ਸਰ, ਸਾਡੇ ਕੋਲ ਇਹ ਵੀ ਆਉਂਦੇ ਨੇ ਬਹੁਤ, ਫਿਰ ਅਸੀਂ ਉਹਨਾਂ ਦੇ ਵਹਿਮ ਦੂਰ ਕਰਦੇ ਹਾਂ ਜਦੋਂ ਵੀਜ਼ਾ ਲੈ ਕੇ ਵਹਿਮ ਕੱਢ ਦਿੰਦੇ ਹਾਂ ਜੀ, ਕੋਈ ਗੱਲ ਨਹੀਂ।
ਅੱਛਾ, ਵਹਿਮ ਕੱਢ ਦਿੰਦੇ ਹੋ?
ਇੱਕ ਇਹਨਾਂ ਦੀ ਅਮਨ ਜੀ ਦੀ ਇਹ ਆ, ਇਹ ਜਿਹੜਾ ਵੀ ਬੱਚਾ ਆਉਂਦਾ ਉਹਨੂੰ ਪਹਿਲਾਂ ਉਹਦੀ ਪ੍ਰੋਫਾਈਲ ਚੈੱਕ ਕਰਕੇ ਉਹਨੂੰ ਵੈਸੇ ਹੀ ਕੱਢ ਦਿੰਦੇ, ਤਕਰੀਬਨ ਸੌ ਫਿਲਟਰ ਕਰ ਦਿੰਦੇ ਆ ਵੀ ਇਹ ਲੱਗ ਸਕਦਾ, ਠੀਕ ਹੈ ਨਾ, ਕਿਉਂਕਿ ਉਹ ਵਹਿਮ ਭਰਮ ਕੱਢ ਦਿੰਦੇ ਆ।
ਓਕੇ
ਅਗਰ ਕਿਸੇ ਦਾ ਨਹੀਂ ਲੱਗਣ ਵਾਲਾ ਹੁੰਦਾ ਤਾਂ ਉਹ ਕੁਛ ਸ਼ੱਕ ਦੇ ਆਧਾਰ ਤੇ ਉਹਨੂੰ ਕਹਿ ਦਿੰਦੇ ਆ ਵੀ ਥੋੜ੍ਹਾ ਔਖਾ, ਠੀਕ ਹੈ ਨਾ।
ਜੀ ਜੀ ਜੀ,
ਸਾਡੀ ਬੇਟੀ ਨੂੰ ਤਾਂ ਆਉਂਦਿਆਂ ਸਾਰੀ ਇਹਨਾਂ ਨੇ ਕਹਿ ਤਾ ਵੀ ਓਕੇ ਆ, ਠੀਕ ਹੈ ਨਾ।
ਓਕੇ ਹੈ ਜੀ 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 ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਤੁਹਾਡਾ?
ਕੁਲਵਿੰਦਰ ਕੌਰ ਜੀ।
ਅੱਛਾ, ਕੀ ਚੱਲ ਰਿਹਾ ਮਨ 'ਚ ਇਸ ਵੇਲੇ ਮਾਤਾ ਜੀ? ਮੈਂ ਤੁਹਾਡੇ ਤਾਂ ਅੱਖਾਂ ਭਰ ਆਈਆਂ ਤੁਸੀਂ।
ਨਹੀਂ ਜੀ, ਬਹੁਤ ਖੁਸ਼ ਹਾਂ ਜੀ।
ਹੂੰ ਹੂੰ ਮਨ 'ਚ ਕੀ ਚੱਲ ਰਿਹਾ ਇਸ ਵੇਲੇ?
ਹਾਂਜੀ, ਕੁਛ ਨਹੀਂ ਚੱਲ ਰਿਹਾ।
ਕੋਈ ਗੁੜੀਆ ਜਾ ਰਹੀ ਹੈ?
ਹਾਂਜੀ, ਫਿਰ ਥੋੜਾ ਤੇ ਨਰਵਸ ਤਾਂ ਹੁੰਦਾ ਹੀ ਹੈ ਜੀ, ਪਰ ਖੁਸ਼ ਬਹੁਤ ਹਾਂ ਜੀ।
ਜੀ ਜੀ ਜੀ। ਤੁਹਾਡਾ ਕਿੰਨਾ ਹੈ?
ਇਹਨਾਂ ਨੇ ਇੱਕ ਹੋਰ ਵੀ ਗੱਲ ਕੀਤੀ, ਥੋੜ੍ਹਾ ਮੈਂ ਦੱਸਦਾ।
ਸੁਖਵੀਰ ਸਿੰਘ ਜੀ।
ਜੀ ਜੀ ਜੀ।
ਇਹ ਚਾਹੁੰਦੇ ਸੀ ਵੀ ਥੋੜ੍ਹਾ ਲੇਟ ਲੱਗੇ ਵੀਜ਼ਾ,
ਹਾਂਜੀ ਹਾਂਜੀ, ਸਹੀ ਗੱਲ ਆ ਜੀ। ਮੈਂ ਮਈ ਚ ਭੇਜਣਾ ਚਾਹੁੰਦੀ ਸੀ।
ਇਹ ਚਾਹੁੰਦੇ ਸੀ ਲੇਟ ਲੱਗੇ, ਪਰ ਲੱਗ ਗਿਆ। ਉਹ ਪਹਿਲਾਂ ਲੱਗ ਗਿਆ, ਉਸ ਕਰਕੇ ਉਹਨੇ ਵੀ ਛੇਤੀ ਲੱਗ ਗਿਆ।
ਲਓ, ਛੇਤੀ ਲੱਗਣ ਵਾਲੇ ਛੇਤੀ ਤੁਹਾਨੂੰ ਥੋੜਾ ਜਿਹਾ ਦਿਲ ਨੂੰ ਲੱਗ ਰਿਹਾ, ਇਸੇ ਕਰਕੇ ਵੀ ਕੁੜੀ ਦੂਰ ਜਾ ਰਹੀ।
ਹਾਂਜੀ ਹਾਂਜੀ, ਸਹੀ ਗੱਲ ਹੈ।
ਤੁਹਾਡਾ ਕਿੰਨਾ ਹੈ ਜੀ?
ਸੁਖਵੀਰ ਸਿੰਘ ਜੀ।
ਅੱਛਾ, ਸੁਖਬੀਰ ਜੀ ਕਹਿੰਦੇ ਤੁਹਾਡਾ ਮਨ ਟਿਕ ਨਹੀਂ ਰਿਹਾ ਸੀ, ਉਹ ਕੀ ਕਾਰਨ ਸੀ?
ਨਹੀਂ, ਉਹ ਤਾਂ ਟਿਕਦਾ ਜੀ, ਜਦੋਂ ਇੱਥੇ ਵਿਜ਼ਿਟ ਕੀਤਾ, ਬਾਈ ਜੀ ਨੂੰ ਮਿਲੇ, ਇਹਨਾਂ ਨੇ ਪੂਰੀ ਤਸੱਲੀ ਦਿੱਤੀ, ਇਹੋ ਜਿਹਾ ਕੁਛ ਨਹੀਂ, ਸਾਨੂੰ ਘਰ ਵਰਗਾ ਹੀ ਮਾਹੌਲ ਲੱਗਿਆ ਸਾਰਾ।
ਤੇ ਬਾਕੀ ਬਹੁਤ ਵਧੀਆ, ਬਹੁਤ ਛੇਤੀ ਇਹਨਾਂ ਨੇ ਜਿਹੜਾ ਹੈਗਾ ਬੇਟੀ ਦਾ ਦਸ ਬਾਰਾਂ ਦਿਨਾਂ ਦੇ ਵਿੱਚ ਫਾਈਲਿੰਗ ਤੋਂ ਬਾਅਦ ਵੀਜ਼ਾ ਆ ਗਿਆ ਜੀ। ਬੜੇ
ਨਹੀਂ, ਜਦੋਂ ਫੋਨ ਕਿਹਨੂੰ ਕੀਤਾ ਸੀ ਅਮਨ ਜੀ ਸਭ ਤੋਂ ਪਹਿਲਾਂ ਕੋਮਲ ਬਾਬਤ?
ਸਰ ਫੋਨ ਇਹ ਸਰ ਆਏ ਸੀਗੇ ਮੇਰੇ ਕੋਲ ਨਰਿੰਦਰ ਸਰ ਜੀ।
ਅੱਛਾ, ਨਰਿੰਦਰ ਜੀ ਆਏ।
ਹਾਂਜੀ, ਮੇਰੇ ਦੋਸਤ ਵੀ ਨੇ, ਬਹੁਤ ਵਧੀਆ ਮਿੱਤਰ।
ਮੈਂ ਅੱਛਾ ਅੱਛਾ ਜੀ ਜੀ।
ਹਾਂਜੀ ਹਾਂ, ਸਾਡਾ ਰਿਲੇਸ਼ਨ।
ਜਦੋਂ ਤੁਹਾਨੂੰ ਫੋਨ ਆਇਆ ਨਰਿੰਦਰ ਜੀ, ਮੈਂ ਦਸ ਬਾਰਾਂ ਦਿਨਾਂ ਬਾਅਦ, ਫਿਰ ਭੈਣ ਜੀ ਨੂੰ ਕੀ ਦੱਸਿਆ?
ਭੈਣ ਜੀ ਨੂੰ ਮੈਂ ਦੱਸਿਆ ਵੀ ਤੁਸੀਂ ਕਹਿੰਦੇ ਸੀ ਹਜੇ ਰੁਕ ਜੇ, ਕੰਮ ਤਾਂ ਬਣ ਗਿਆ, ਠੀਕ ਹੈ ਨਾ, ਬਣ ਗਿਆ। ਇਹ ਕਹਿੰਦੇ ਵੀ ਠੀਕ ਹੈ ਜੀ, ਫਿਰ ਤਾਂ ਚਲੋ ਵਧਾਈਆਂ ਤਾਂ ਦੇਣੀਆਂ ਹੀ ਹੁੰਦੀਆਂ, ਅਕਸਰ ਖੁਸ਼ੀ ਵਾਲਾ ਕੰਮ ਆ, ਹਨਾ।
ਚਾਰ ਵਾਰ ਆਏ ਜੀ ਅੱਗੇ ਕਰਾਉਣ ਵੀ ਸਰ ਮਈ ਦਾ ਕਰ ਦਿਓ ਜੀ, ਮਈ ਦਾ ਕਰ ਦਿਓ। ਸਰ ਸਾਨੂੰ ਲਾਰੇ ਲਈ ਲਾਈ ਆ ਗਏ, ਹੋ ਜਾਊਗਾ ਹੋ ਜਾਊਗਾ, ਪਰ ਸਰ ਨੇ ਸਾਨੂੰ ਜਨਵਰੀ 'ਚ ਹੀ ਭੇਜਣਾ ਸੀ।
ਛੇਤੀ ਲਵਾਤਾ ਜੀ।
ਇੱਥੇ ਉਲਟਾ ਹੁੰਦਾ ਹੈ ਕਿ ਅਸੀਂ ਜਾਂਦੇ ਹਾਂ ਵਾਰ-ਵਾਰ ਤੇ ਲਾਰੇ ਮਿਲਦੇ ਨੇ ਕਿ ਅਗਲੇ ਮਹੀਨੇ ਅਗਲੇ ਮਹੀਨੇ, ਤੇ ਇੱਥੇ ਲਾਰਾ ਮਿਲਿਆ ਕਿ ਅਗਲੇ ਮਹੀਨੇ ਵੀਜ਼ਾ ਲੱਗੂਗਾ, ਪਰ ਉਸ ਤੋਂ ਪਹਿਲਾਂ ਹੀ ਜਿਹੜੇ ਵੀਜ਼ੇ ਨੇ ਤੁਹਾਡੇ ਸਾਹਮਣੇ ਹੈ ਕੋਮਲ ਦਾ ਜਿਹੜਾ ਉਹ ਆ ਚੁੱਕਿਆ ਹੈ। ਬਸ ਅੱਛਾ, ਫਿਰ ਤਿਆਰੀ ਕਦੋਂ ਤੋਂ ਕਰਾਉਣੀ ਹੈ ਬੱਚੀ ਦੀ?
ਤਿਆਰੀ ਹੁਣ ਕਰਾਂਗੇ ਜੀ, ਦਸ ਦਿਨ ਰਹਿ ਗਏ ਜੀ ਭੇਜਣ 'ਚ ਬੱਚੇ ਨੂੰ।
ਅੱਛਾ, ਚਲੋ ਬਹੁਤ ਵਧੀਆ, ਬਹੁਤ ਬਹੁਤ ਮੁਬਾਰਕਾਂ।
ਹਾਂਜੀ, ਵੈਸੇ ਸਰ ਸਾਡਾ ਬੱਚਾ ਬਹੁਤ ਟੌਪਰ ਆ ਜੀ, ਹਰ ਵਿਸ਼ੇ 'ਚ, ਹਰ ਇੱਕ 'ਚ ਸਾਢੇ ਸੱਤ ਬੈਂਡ ਆਏ ਹੋਏ ਆ ਜੀ ਇਹਦੇ।
ਜੀ ਜੀ। ਅੱਛਾ ਅੱਛਾ, ਚਲੋ ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ।
ਹਾਂਜੀ, ਵੈਸੇ ਵੀ
ਕਿਹੜੇ ਮੈਮ ਨਾਲ ਡੀਲ ਕਰਦੇ ਸੀ ਤੁਸੀਂ ਇੱਥੇ? ਕਿਹੜੇ?
ਅਸੀਂ ਗੁਰਜੀਤ ਮੈਮ ਨਾਲ।
ਅੱਛਾ, ਇਹ ਵੀ ਗੁਰਜੀਤ ਮੈਮ ਨੇ। ਗੁਰਜੀਤ ਮੈਮ, ਬਾਰਾਂ ਦਿਨਾਂ ਚ ਪੋਸੀਬਲ ਹੈ?
ਹਾਂਜੀ ਸਰ, ਬਿਲਕੁਲ ਪੋਸੀਬਲ ਹੈ।
ਕਿਹੜੇ ਕੰਡੀਸ਼ਨਾਂ ਰਹਿੰਦੀਆਂ ਨੇ ਕਿ ਅਗਰ ਕਿਸੇ ਨੇ ਦਸ ਬਾਰਾਂ ਦਿਨਾਂ ਚ ਫਾਈਲਿੰਗ ਕਰਨ ਤੋਂ ਬਾਅਦ ਵੀਜ਼ਾ ਲੈਣਾ, ਕਿਹੜੀਆਂ ਮੇਨ ਕੰਡੀਸ਼ਨਾਂ ਰਹਿੰਦੀਆਂ ਨੇ?
ਸਰ ਫਸਟ ਆਫ ਆਲ ਬੱਚਾ ਦਾ ਮਤਲਬ ਜ਼ਿਆਦਾ ਗੈਪ ਨਹੀਂ ਹੋਣਾ ਚਾਹੀਦਾ, ਦੋ ਤਿੰਨ ਸਾਲ ਦਾ ਗੈਪ ਈਜ਼ੀਲੀ ਕਵਰ ਹੋ ਜਾਂਦਾ। ਤੇ ਜਿਹੜੇ ਬੈਂਡ ਸਕੋਰ ਹੈਗੇ ਨੇ ਆਫਟਰ ਪਲੱਸ ਟੂ ਈਚ ਸਿਕਸ ਜੇ ਤੁਹਾਡੇ ਹੈਗੇ ਨੇ, ਤੁਹਾਡਾ ਈਜ਼ੀਲੀ ਇੱਕ ਵੀਕ ਦੇ ਵਿੱਚ ਵੀ ਤੁਹਾਡਾ ਵੀਜ਼ਾ ਆ ਸਕਦਾ।
ਕੈਨੇਡਾ ਦਾ?
ਜੀ ਸਰ, ਬਿਲਕੁਲ।
ਕੈਨੇਡਾ ਦਾ ਕਹਿੰਦਾ ਜੀ ਬੰਦ ਹੈ।
ਤੁਸੀਂ ਲਿਆਓ ਸਰ ਡਾਕੂਮੈਂਟ, ਅਸੀਂ ਲ- ਲਗਾ ਕੇ ਦਿਖਾਉਂਦੇ ਹਾਂ ਤੁਹਾਨੂੰ। ਅਸੀਂ ਚੈਲੰਜ ਕਰਦੇ ਹਾਂ, ਅਸੀਂ ਸਭ ਕਰਕੇ ਦੇਵਾਂਗੇ ਤੁਹਾਨੂੰ। ਹਾਂਜੀ।
ਜੀ ਜੀ। ਪ੍ਰਿਯੰਕਾ ਮੈਮ ਹੈਗੇ ਨੇ ਇੱਥੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਪ੍ਰਿਯੰਕਾ ਮੈਮ, ਬਾਰਾਂ ਦਿਨਾਂ ਵਾਲੀ ਗੱਲ ਤਾਂ ਕਿਸੇ ਨੂੰ ਹਜ਼ਮ ਨਹੀਂ ਹੋਣੀ।
ਸਰ ਜ਼ਰੂਰ ਹੋਊਗੀ, ਰਾਈਜ਼ ਇਮੀਗ੍ਰੇਸ਼ਨ ਵਿਜ਼ਿਟ ਕਰੋ, ਬਾਰਾਂ ਦਿਨ 'ਚ ਜਦੋਂ ਵੀਜ਼ਾ ਲੱਗੂਗਾ ਤਾਂ ਸਾਰੇ ਵਹਿਮ ਨਿਕਲ ਜਾਣਗੇ, ਜਿਵੇਂ ਅਮਨ ਸਰ ਨੇ ਕਿਹਾ।
ਅੱਛਾ, ਤੇ ਇਹ ਕੋਮਲ ਦਾ ਕੇਸ ਬੜਾ ਕਹਿੰਦੇ ਜੀ ਬੜਾ ਈਜ਼ੀਲੀ ਹੋ ਗਿਆ ਸਾਰਾ ਕੁਝ। ਪਰਿਵਾਰ ਤਾਂ ਕਹਿ ਰਹੇ ਸੀ ਵੀ ਲੇਟ ਹੋਈ, ਪਰ ਤੁਸੀਂ ਪਹਿਲਾਂ ਕਰਾਤਾ। ਮੈਂ ਤਾਂ ਪਹਿਲੀ ਵਾਰ ਸੁਣਿਆ ਵੀ ਐਂ ਵੀ ਕੰਮ ਹੁੰਦਾ ਜੀ ਪੰਜਾਬ 'ਚ।
ਸਰ ਵੈਸੇ ਵੀ ਦੇਖੋ ਥੋੜੀ ਜਿਹੀ ਫਾਸਟ ਪ੍ਰੋਸੈਸਿੰਗ ਤਾਂ ਆਪਾਂ ਕਰਕੇ ਦਿੰਦੇ ਹੀ ਹਾਂ ਕਿ ਬੱਚੇ ਦੀ ਇਨਟੇਕ ਮਿਸ ਨਾ ਹੋਵੇ, ਬਟ ਮੋਰ ਓਵਰ ਅਗਰ ਬੱਚੇ ਦੀ ਫਾਈਲ ਹੀ ਬਹੁਤ ਅੱਛੀ ਹੈ, ਜਿਵੇਂ ਕਿ ਐਸ ਟੀ ਐਸ ਕੈਟਾਗਰੀ ਦੇ ਅੰਡਰ ਫਾਲ ਕਰ ਰਹੀ ਹੈ, ਤਾਂ ਅਸੀਂ ਆਫਰ ਲੈਟਰਸ ਹੀ ਐਵੇਂ ਦੇ ਕਾਲਜਸ 'ਚ ਅਪਲਾਈ ਕਰਦੇ ਹਾਂ ਜਿਹੜੇ ਆਪਾਂ ਨੂੰ ਵਿਦਇਨ ਵਨ ਟੂ ਟੂ days 'ਚ ਰਿਸਪੌਂਡ ਕਰਦੇ ਨੇ। ਤਾਂ ਫਿਰ ਜਦੋਂ ਆਫਰ ਲੈਟਰ ਹੀ ਜਲਦੀ ਆ ਜਾਂਦਾ, ਬੱਚਿਆਂ ਕੋਲ ਫੀਸ ਰੈਡੀ ਹੁੰਦੀ ਹੈ, ਨਹੀਂ ਹੁੰਦੀ ਤਾਂ ਅਮਨ ਸਰ ਹੈਲਪ ਕਰਦੇ ਹੀ ਨੇ। ਤਾਂ ਫਿਰ ਜੀ ਆਈ ਸੀ ਵਗੈਰਾ ਸਾਰਾ ਪ੍ਰੋਸੈਸ ਕਰਵਾ ਕੇ ਜਲਦੀ ਤੋਂ ਜਲਦੀ ਅਸੀਂ ਸਾਰਾ ਵਾਈਂਡ ਅਪ ਕਰਕੇ ਪ੍ਰੋਸੈਸ ਐਮਬੈਸੀ 'ਚ ਫਾਈਲ ਲਾ ਦਿੰਦੇ ਹਾਂ ਵਿਦਆਊਟ ਵੇਸਟਿੰਗ।
ਤੇ ਹੋਰ ਬਹੁਤ ਸਾਰੀਆਂ ਨਵੀਆਂ ਕੰਡੀਸ਼ਨਾਂ ਹੈਗੀਆਂ ਨੇ ਜਿਹੜੀਆਂ ਕੈਨੇਡਾ ਨੇ ਇਸ ਵੇਲੇ ਅਪਲਾਈ ਕੀਤੀਆਂ ਨੇ ਜਾਂ ਯੂਕੇ ਨੇ ਨਵੇਂ ਸਾਲ ਤੋਂ ਅਪਲਾਈ ਕੀਤੀਆਂ ਨੇ, ਉਹ ਕਿਹੜੀਆਂ ਹੈਗੀਆਂ ਨੇ ਜੀ?
ਜੀ ਸਰ ਦੇਖੋ, ਕੈਨੇਡਾ ਦਾ ਹੁਣ ਜਿਵੇਂ ਕਿ ਨਿਊ ਅਪਡੇਟ ਆਇਆ ਕਿ ਜੀ ਆਈ ਸੀ ਹੁਣ ਡਬਲ ਕਰ ਦਿੱਤੀ ਗਈ ਹੈ, ਜਿਨ੍ਹਾਂ ਨੇ ਹੁਣ ਇੱਕ ਜਨਵਰੀ ਤੋਂ ਬਾਅਦ ਆਪਣੀ ਐਪਲੀਕੇਸ਼ਨਸ ਲਗਵਾਉਣੀਆਂ ਨੇ। ਪਹਿਲਾਂ ਜਿਹੜੀ ਜੀ ਆਈ ਸੀ ਸੀਗੀ ਉਹ ਆਪਣੀ ਦਸ ਹਜ਼ਾਰ ਦੋ ਸੌ ਡਾਲਰ ਜਾ ਰਹੀ ਸੀਗੀ, ਜਿਹੜੀ ਅਪਰੋਕਸੀਮੇਟ ਛੇ ਤੋਂ ਸਾਢੇ ਛੇ ਲੱਖ ਬਣਦੀ ਸੀ ਇੰਡੀਅਨ ਰੁਪੀਸ ਦੇ ਵਿੱਚ, ਤਾਂ ਉਹ ਹੁਣ ਦੁੱਗਣੀ ਹੋ ਗਈ ਆਪਣੀ, ਉਹ ਹੁਣ ਵੀਹ ਹਜ਼ਾਰ ਛੇ ਸੌ ਪੈਂਤੀ ਅਪਰੋਕਸੀਮੇਟ ਕੈਡ ਕਰਤੀ ਹੈ ਕੈਨੇਡਾ ਨੇ।
ਕੇ ਬਾਬਤ ਵੀ ਬਹੁਤ ਵੱਡਾ ਅਪਡੇਟ ਹੈਗਾ, ਤੁਸੀਂ ਦੱਸ ਰਹੇ ਸੀ ਕਿ ਅਸੀਂ interview ਦੇ ਵਿੱਚ ਹੀ ਇੰਸ਼ਕਾਫ ਕਰਾਂਗੇ, ਉਹ ਕੀ ਹੈ ਜੀ?
ਉਹ ਸਰ ਇਦਾਂ ਆ ਕਿ ਹੁਣ ਸੇਮ ਡੇ ਸਪਾਊਸ, ਜਿਵੇਂ ਤੁਸੀਂ ਦੇਖਿਆ ਕਿ ਹੁਣ ਇਹ ਸਭ ਦੀਆਂ ਸੇਮ ਡੇ ਫਲਾਈਟਸ ਨੇ ਤੇ ਆਪਾਂ ਭੇਜ ਰਹੇ ਹਾਂ, ਹਨਾ, ਤੇ ਹੁਣ ਯੂਕੇ ਨੇ ਸੇਮ ਡੇ ਸਪਾਊਸ ਹੁਣ ਬੰਦ ਕਰਤਾ ਹੈ ਜੈਨ ਇਨਟੇਕ ਤੋਂ, ਤੇ ਉਹਦੇ ਵਿੱਚ ਹੁਣ ਜ਼ਿਆਦਾ ਚੇਂਜਸ ਨਹੀਂ ਹੈ। ਥੋੜੇ ਜਿਹੇ ਚੇਂਜਸ ਇਹ ਨੇ ਕਿ ਸਪਾਊਸ ਜਾਣਗੇ, ਡਿਪੈਂਡੈਂਟਸ ਫਿਰ ਵੀ ਜਾਣਗੇ, ਬਟ ਆਫਟਰ ਫੋਰ ਮੰਥ ਜਾ ਸਕਦੇ ਆ। ਸੇਮ ਡੇ ਫਲਾਈਟ ਬੰਦ ਕਰਤੀ ਹੈ ਹੁਣ ਯੂਕੇ ਨੇ ਜੀ।
ਸੇਮ ਡੇ ਫਲਾਈਟ ਬੰਦ ਕਰ। ਅੱਛਾ, ਤੇ ਤੁਸੀਂ ਦੱਸ ਰਹੇ ਸੀ ਕਿ ਇਸ ਵੇਲੇ ਜਿਹੜਾ ਯੂਕੇ ਹੈਗਾ, ਬੇਸ਼ੱਕ ਸਪਾਊਸ ਬੰਦ ਕਰਤਾ ਉਹਨਾਂ ਨੇ ਇਕੱਠੇ ਹੀ, ਪਰ ਤੁਸੀਂ ਕਹਿ ਰਹੇ ਕਿ ਜਿਹੜੇ ਵਜ਼ੀਫੇ ਹੈਗੇ ਨੇ ਉਹ ਬੜੀ ਵੱਡੀ ਗਿਣਤੀ 'ਚ ਦਿੱਤੇ ਜਾ ਰਹੇ ਨੇ, ਉਹ ਕੀ ਹੈ? ਪੰਜ ਲੱਖ ਦਾ ਵੀਜ਼ਾ ਵੀ ਜਿਹੜਾ ਵਜ਼ੀਫਾ ਹੈਗਾ ਉਹ ਵੀ ਮਿਲਣ ਵਾਲਾ,
ਜੀ ਸਰ, ਕਿਉਂਕਿ ਯੂਕੇ ਦੇ ਵਿੱਚ ਨਾ ਹੁਣ ਸਕਾਲਰਸ਼ਿਪ ਪ੍ਰੋਗਰਾਮਸ ਬਹੁਤ ਅੱਛੇ ਚੱਲ ਰਹੇ ਨੇ, ਤੇ ਜਿਹੜੀਆਂ ਯੂਨੀਵਰਸਿਟੀਜ਼ ਪਹਿਲਾਂ ਇੱਕ ਰੁਪਏ ਦੀ ਵੀ ਸਕਾਲਰਸ਼ਿਪ ਨਹੀਂ ਦਿੰਦੀਆਂ ਸੀ ਬੱਚਿਆਂ ਨੂੰ, ਜਿਵੇਂ ਕਿ ਕੋਵੈਂਟਰੀ ਯੂਨੀਵਰਸਿਟੀ ਹੈ, ਟੌਪ ਦਸ ਦੇ ਵਿੱਚ ਰੈਂਕ ਕਰਦੀ ਹੈ, ਤਾਂ ਹੁਣ ਆਪਣੇ ਕੋਲ ਉਹਦਾ ਇੱਕ ਡਗੈਨਹੈਮ ਕੈਂਪਸ ਆਇਆ, ਉਹਦੇ ਵਿੱਚ ਪੰਜ ਹਜ਼ਾਰ ਪਾਉਂਡ ਤੱਕ ਦੀ ਸਕਾਲਰਸ਼ਿਪ ਆਪਾਂ ਨੂੰ ਮਿਲ ਰਹੀ ਹੈ।
ਪੰਜ ਲਗਭਗ ਪੰਜ ਲੱਖ ਰੁਪਏ ਹੋ ਗਿਆ।
ਹਾਂਜੀ, ਪੰਜ ਲੱਖ ਰੁਪਇਆ ਹੋ ਗਿਆ, ਤਾਂ ਬਹੁਤ ਅੱਛੀ ਚੀਜ਼ ਹੈ ਬੱਚਿਆਂ ਵਾਸਤੇ, ਉਹਨਾਂ ਨੂੰ ਬਹੁਤ ਜ਼ਿਆਦਾ ਕੰਸੈਸ਼ਨ ਮਿਲ ਜੇਗੀ ਫੀਸ ਦੇ ਵਿੱਚੋਂ। ਤਾਂ ਜਿਹੜੇ ਬੱਚੇ ਸੀਬੀਐਸਈ ਬੋਰਡ ਵਾਲੇ ਆ, ਇਨਫੈਕਟ ਉਹ ਵਿਦਆਊਟ ਆਇਲਸ ਵੀ ਹਲੇ ਵੀ ਜਾ ਸਕਦੇ ਨੇ ਯੂਕੇ, ਔਰ ਸਕਾਲਰਸ਼ਿਪ ਅਸੀਂ ਬਰਾਬਰ ਹੀ ਦਵਾਵਾਂਗੇ ਉਹਨਾਂ ਨੂੰ ਵੀ। ਅਦਰਵਾਈਜ਼ ਅਗਰ ਪੰਜਾਬ ਬੋਰਡ ਹੈ, ਹਰਿਆਣਾ ਬੋਰਡ ਹੈ, ਤਾਂ ਆਇਲਸ ਤੇ ਪੀਟੀਈ ਰਿਕੁਆਇਰਡ ਹੈ।
ਪੀਟੀ ਰੁਕਵਾਇਰਡ। ਜੀ ਜੀ ਜੀ, ਬਹੁਤ ਬਹੁਤ ਸ਼ੁਕਰੀਆ। ਬਹੁਤ ਵੱਡਾ ਅਪਡੇਟ ਹੈਗਾ ਜਿਹੜਾ ਪ੍ਰਿਯੰਕਾ ਜੀ ਨੇ ਦਿੱਤਾ ਹੈ। ਹੋਰ ਵੀ ਪਾਸਪੋਰਟ ਮੁੱਕਣ ਦਾ ਨਾਂ ਹੀ ਨਹੀਂ ਲੈ ਰਹੇ। ਹੋਰ ਕੌਣ ਨੇ ਜੀ, ਕਿੰਨੇ ਕੁ ਨੂੰ ਦੇਣੇ ਤੁਸੀਂ?
ਹਰਪ੍ਰੀਤ ਕੌਰ ਮੈਮ ਤੇ ਮਨਜੋਤ ਸਿੰਘ।
ਅੱਛਾ ਅੱਛਾ ਅੱਛਾ।
ਅੱਜ ਮਨਜੋਤ ਅੱਗੇ ਆ ਜਰਾ ਜੀ।
ਸੋ ਦੇਖੋ, ਇਹ ਹੋਰ ਵੀਜ਼ੇ ਹੈਗੇ ਨੇ ਜਿਹੜੇ ਹੈਂਡਓਵਰ ਕੀਤੇ ਜਾ ਰਹੇ ਨੇ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਮੈਨੂੰ ਲੱਗਦਾ ਕਲੈਪਿੰਗ ਇੱਕ ਵਾਰ ਫੇਰ ਯੂਕੇ ਵਾਸਤੇ ਜਿਹੜਾ ਪ੍ਰੋਗਰਾਮ ਸੈੱਟ ਕੀਤਾ ਹੈ। ਕੀ ਚੱਲ ਰਿਹਾ ਮਨ 'ਚ ਇਸ ਵੇਲੇ? ਬੜੇ ਖੁਸ਼ ਹੋ?
ਮਨ 'ਚ ਤਾਂ ਬਹੁਤ ਕੁਝ ਚੱਲ ਰਿਹਾ ਸਰ, ਪਰ ਇੰਨਾ ਖੁਸ਼ ਹਾਂ ਕਿ ਰਾਈਜ਼ ਇਮੀਗ੍ਰੇਸ਼ਨ ਪਹਿਲਾਂ ਇੱਕ ਇਮੀਗ੍ਰੇਸ਼ਨ ਸੀ, ਹੁਣ ਫੈਮਿਲੀ ਬਣ ਚੁੱਕੀ ਹੈ ਮੇਰੀ ਇੱਕ ਤਰ੍ਹਾਂ ਦੀ।
ਕੀ ਬਾਤ ਹੈ, ਕੀ ਬਾਤ।
ਇੰਨਾ ਟਰਸਟ ਬਣ ਗਿਆ, ਇੰਨਾ ਫੇਥ ਬਣ ਗਿਆ। ਅੱਗੇ ਦੋ ਸਾਲ ਬਾਅਦ ਮੇਰੀ ਸਿਸਟਰ ਨੇ ਵੀ ਕਰਨਾ ਹੈ, ਉਹਨਾਂ ਦਾ ਵੀ ਮੈਂ ਸੋਚਿਆ ਹੈ ਇਹਨਾਂ ਤੋਂ ਹੀ ਕਰਵਾਵਾਂਗਾ।
ਹੂੰ ਹੂੰ
ਬਾ ਇੰਨਾ ਫੇਥ ਬਣ ਚੁੱਕਿਆ, ਬਹੁਤ ਹੈਪੀ ਹਾਂ ਸਰ ਮੈਂ। Thank you rise immigration the and family ਦਾ।
ਜੀ ਜੀ ਜੀ। ਅੱਛਾ, ਤੁਹਾਡਾ ਕੀ ਨਾਂ ਹੈ?
ਹਰਪ੍ਰੀਤ ਕੌਰ।
ਅੱਛਾ, ਇਸ ਵੇਲੇ ਕੀ ਚੱਲ ਰਿਹਾ ਮਨ 'ਚ ਜਦੋਂ ਤੁਹਾਡੇ ਕੋਲ ਹੱਥ ਦੇ ਵਿੱਚ ਪਾਸਪੋਰਟ ਹੈ, ਜਦੋਂ ਪੌੜੀਆਂ ਚੜ੍ਹ ਕੇ ਆ ਰਹੇ ਸੀ ਉਸ ਵੇਲੇ ਕੀ ਚੱਲ ਰਿਹਾ ਸੀ?
ਪਹਿਲਾਂ ਜਦੋਂ ਸਟਾਰਟਿੰਗ ਮੈਂ ਆਈ, ਮੈਨੂੰ ਐਕਚੁਅਲੀ ਰੈਕਮੈਂਡ ਕੀਤਾ ਸੀ ਮੇਰੇ ਫਰੈਂਡਸ ਵਗੈਰਾ ਹੈ, ਉਹ ਸਾਰੇ ਕੈਨੇਡਾ, ਯੂਕੇ ਗਏ ਹੋਏ ਹੈ, ਅਤੇ ਮੇਰਾ ਸੀ ਪਲੈਨ ਪਹਿਲਾਂ ਜਾਣ ਦਾ, ਮਤਲਬ ਸਾਰੇ ਚਲੇ ਗਏ ਆਊਟ ਆਫ ਕੰਟਰੀ, ਤਾਂ then ਮੇਰਾ ਵੀ ਪਲੈਨ ਬਣਿਆ ਅਤੇ ਫਿਰ ਮੈਂ ਸਰ ਨਾਲ ਗੱਲ ਕੀਤੀ ਤਾਂ ਸਰ ਕਹਿੰਦੇ ਬਣ ਜਾਏਗਾ। ਤਾਂ ਮੇਰੀ ਵੀ ਜਿਹੜਾ ਵੀਜ਼ਾ ਹੈਗਾ ਵਿਦਇਨ ਅ ਟੂ ਮੰਥ ਦੇ ਵਿੱਚ ਹੀ ਲੱਗਿਆ ਹੈਗਾ, ਅਤੇ ਮਤਲਬ ਬਹੁਤ ਵਧੀਆ ਫੀਲ ਹੋ ਰਿਹਾ ਹੁਣ ਮੈਨੂੰ, ਔਰ ਫਾਈਨਲੀ ਮੈਂ ਔਨ this twelfth apply ਵੀ ਕਰ ਰਹੀ ਹਾਂ।
ਅੱਛਾ, ਕੀ ਬਾਤ ਹੈ, ਕੀ ਬਾਤ ਹੈ।
ਹਾਂਜੀ।
ਸੋ ਦੇਖੋ ਤੇ ਤਸਵੀਰਾਂ ਹੈਗੀਆਂ ਜਿਹੜੀਆਂ ਇਸ ਵੇਲੇ ਤੁਸੀਂ ਸਾਂਝੀ ਕਰ ਰਹੇ। ਅੱਛਾ, ਇਹ ਦੋ ਮਹੀਨੇ ਵਾਲਾ ਕੀ ਚੱਕਰ ਪਾਇਆ ਜੀ? ਸਿਰਫ ਦੋ ਮਹੀਨੇ? ਬਹੁਤ ਵਾਰ ਪਰਿਵਾਰ ਕਹਿੰਦਾ ਜਿਸ ਤੱਕ ਕਿਹਾ ਸੀ ਵੀ ਥੋੜਾ ਜਿਹਾ ਲੇਟ ਕਰ ਦਿਓ, ਤੁਸੀਂ ਪਹਿਲਾਂ ਹੀ ਵੀਜ਼ਾ ਲਵਾ ਤਾ, ਉਹਨਾਂ ਨੂੰ ਇਹ ਵੀ ਦਿੱਕਤ ਹੈ।
ਸਰ, ਯੂਕੇ ਦਾ ਪ੍ਰੋਸੈਸ ਹੈ, ਜਿਵੇਂ ਦੋ ਜਾਂ ਤਿੰਨ ਦਿਨਾਂ 'ਚ ਆਫਰ ਲੈਟਰ ਆ ਜਾਂਦਾ ਹੈ ਨਾ, ਉਸ ਤੋਂ ਬਾਅਦ ਚਾਰ ਤੋਂ ਪੰਜ ਦਿਨਾਂ 'ਚ ਕੈਸ਼ ਲੈਟਰ ਆ ਜਾਂਦਾ। ਇਹਦਾ ਇਹਦੇ 'ਚ ਇਹ ਹੁੰਦਾ, ਯੂਕੇ ਦਾ ਜਿਹੜਾ ਪ੍ਰੋਸੈਸ ਹੈ ਬੜਾ ਫਾਸਟ ਹੈ, ਵਿਦਇਨ ਚਾਰ ਜਾਂ ਪੰਜ ਦਿਨਾਂ 'ਚ ਜਿਹੜਾ ਫਾਈਲਿੰਗ ਤੋਂ ਬਾਅਦ ਵੀਜ਼ਾ ਸਟੈਂਪ ਹੋ ਕੇ ਘਰੇ ਆ ਜਾਂਦਾ ਹੁੰਦਾ ਬੱਚੇ ਦੇ। ਹਾਂਜੀ, ਯੂ ਪਹਿਲਾਂ ਕੈਨੇਡਾ ਦਾ ਟਾਈਮ ਲੱਗਦਾ ਸੀਗਾ, ਹੁਣ ਕਿ ਹੁਣ ਨਹੀਂ ਟਾਈਮ ਲੱਗਦਾ। ਬਾਰਾਂ ਤੋਂ ਤੇਰਾਂ ਦਿਨਾਂ 'ਚ ਜਿਹੜਾ ਫਾਈਲਿੰਗ ਤੋਂ ਬਾਅਦ ਵੀਜ਼ਾ ਸਟੈਂਪ ਹੋ ਕੇ ਬੜਾ ਈਜ਼ੀਲੀ ਆ ਜਾਂਦਾ, ਅਗਰ ਤੁਹਾਡੀ ਪ੍ਰੋਫਾਈਲ ਬਿਲਕੁਲ ਜੈਨੂਅਨ ਆ। ਸੋ ਸਾਰਿਆਂ ਨੂੰ ਇਹੀ ਕਹਾਂਗੇ ਵੀ ਜਿਹਨੇ ਕੈਨੇਡਾ ਜਾਂ ਯੂਕੇ ਅਪਲਾਈ ਕਰਨਾ, ਰਾਈਜ਼ ਇਮੀਗ੍ਰੇਸ਼ਨ ਜ਼ਰੂਰ ਵਿਜ਼ਿਟ ਕਰੋ। ਤੁਹਾਡੀਆਂ ਜੋ ਸ਼ਰਤਾਂ 'ਤੇ ਅਸੀਂ ਖਰੇ ਉਤਰਾਂਗੇ, ਤੁਹਾਡੇ ਵਿਸ਼ਵਾਸ 'ਤੇ ਵੀ ਖਰੇ ਉਤਰਾਂਗੇ।
ਹੈ ਨਾ। ਬਾਕੀ ਤੁਸੀਂ ਸਾਡੇ
ਅੱਛਾ, ਤੁਸੀਂ ਜਦੋਂ ਤੁਹਾਡੇ ਕੋਲ ਇੱਥੇ ਕੋਈ ਕੈਂਡੀਡੇਟ ਆਉਂਦਾ ਹੈਗਾ ਅਪਲਾਈ ਕਰਨ ਵਾਸਤੇ, ਤੁਹਾਡੀਆਂ ਕੀ ਕੰਡੀਸ਼ਨਾਂ ਰਹਿੰਦੀਆਂ ਨੇ? ਕਿਉਂਕਿ ਤੁਸੀਂ ਕਹਿ ਰਹੇ ਹੋ ਵੀ ਜਿਹੜਾ ਵੀ ਇੱਥੇ ਆਉਂਦਾ ਲਗਭਗ ਨੜਿਨਵੇਂ ਪੁਆਇੰਟ ਨੌਂ ਪਰਸੈਂਟ ਅਸੀਂ ਕੋਈ ਨਾ ਕੋਈ ਹੱਲ ਉਹਨਾਂ ਦਾ ਕੱਢ ਲੈਂਦੇ ਹਾਂ।
ਸਰ ਸਾਰਾ ਫਾਈਲਿੰਗ ਦੇ ਉੱਪਰ ਹੈ, ਹੈ ਨਾ। ਜੋ ਡਾਕੂਮੈਂਟ ਨੇ, ਡਾਕੂਮੈਂਟ ਜੈਨੂਅਨ ਹੋਣਗੇ, ਹੈ ਨਾ। ਅਗਰ ਆਪਾਂ ਹੁਣ ਮੰਨ ਲਓ ਬੱਚੇ ਨੇ ਗ੍ਰੈਜੂਏਸ਼ਨ ਕੀਤੀ ਹੈ, ਓਵਰਆਲ ਸਾਢੇ ਪੰਜ ਬੈਂਡ ਨੇ, ਉਹਨੂੰ ਵੀ ਤੁਸੀਂ ਕਹੋਗੇ ਵੀਜ਼ਾ ਆ ਜਾਊਗਾ, ਉਹਦਾ ਵੀਜ਼ਾ ਨਹੀਂ ਆਉਣਾ, ਹੈ ਨਾ ਜੀ। ਕੁਛ ਫਾਈ
ਮਤਲਬ ਇਹ ਫਿਰ ਫਿਰ ਦਿਲ ਟੁੱਟਦੇ ਹੋਣਗੇ ਜਾਂ ਦਿਲ ਵੀ, ਮੇਰਾ ਮਤਲਬ ਤੁਸੀਂ ਦਿਲ ਵੀ ਤੋੜਦੇ ਹੋ?
ਨਹੀਂ, ਆਪਾਂ ਜਵਾਬ ਦਿੱਤਾ ਬਿਲਕੁਲ ਸਹੀ ਹੈ, ਪੈਸੇ ਖਰਾਬ ਨਾਲੋਂ ਇੱਕ ਵਾਰੀ ਦਿਲ ਟੁੱਟਦਾ, ਬਲਕਿ ਕਰੀ ਜਾ ਕੇ ਅਗਲਾ ਬਾਅਦ 'ਚ ਤਾਂ ਖੁਸ਼ ਹੀ ਰਹਿੰਦਾ ਨਾ ਵੀ ਮੇਰੇ ਪੈਸੇ ਨਹੀਂ ਖਰਾਬ ਕੀਤੇ।
ਹੂੰ ਹੂੰ ਹੂੰ
ਸੋ ਇੱਕ ਵਾਰੀ ਕੋੜਾ ਜਵਾਬ ਦਿੱਤਾ, ਸਾਰੀ ਉਮਰ ਸੁੱਖ ਦਿੱਤਾ ਜੀ, ਐਸੀ ਕੋਈ ਗੱਲ ਨਹੀਂ।
ਹੂੰ।
ਸੋ ਜਿਨ੍ਹਾਂ ਦੇ ਆਪਾਂ ਤਾਂ ਇਹੀ ਕਹਾਂਗੇ ਵੀ ਹੁਣ ਵੀ ਜੋ ਮਾਰਕੀਟ 'ਚ ਕਹਿ ਰਹੇ ਨੇ ਵੀ ਸਾਢੇ ਪੰਜ ਨਾਲ ਵੀਜ਼ੇ ਲਓ, ਐਵੇਂ ਦਾ ਕੁਛ ਨਹੀਂ ਹੈ। ਅਗਰ ਤੁਹਾਡੀ ਫਾਈਲ ਬਿਲਕੁਲ ਜੈਨੂਅਨ ਆ ਤਾਂ ਤੁਸੀਂ ਫਾਈਲ ਆਪਣੀ ਕਿਸੇ ਨੂੰ ਫੜਾਓ, ਤਾਂ ਸੋ ਤੁਹਾਡਾ ਜੋ ਰਿਜ਼ਲਟ ਹੈ ਪੋਜ਼ੀਟਿਵ ਆਵੇ।
ਅੱਛਾ ਅਮਨ ਜੀ, ਜੇਕਰ ਕਿਸੇ ਨੇ ਆਪਣਾ ਕੇਸ ਹੈਗਾ ਡਿਸਕਸ ਕਰਨਾ ਹੋਵੇ, ਬਹੁਤ ਵਾਰ ਹੁੰਦਾ ਕਿ ਰਿਜੈਕਟਡ ਵੀ ਹੁੰਦੇ ਨੇ ਉੱਥੋਂ, ਉਹ ਉਹਨਾਂ ਦਾ ਕੋਈ ਹੱਲ ਕਰਨ ਦਾ ਤੁਸੀਂ ਜ਼ਰੀਆ ਬਣਾਇਆ ਜਿਨ੍ਹਾਂ ਲੋਕਾਂ ਦੀ ਰਿਜੈਕਟ ਦੀ ਸਟੰਪ ਲੱਗ ਗਈ ਹੈ?
ਸਰ ਇਵੇਂ ਤਾਂ ਕਈ ਕੇਸ ਨੇ ਸਾਡੇ ਕੋਲ, ਪੰਜ ਪੰਜ ਰਿਫਿਊਜ਼ਲ ਨੇ ਕੈਨੇਡਾ ਦੀਆਂ, ਤਿੰਨ ਤਿੰਨ ਰਿਫਿਊਜ਼ਲ ਨੇ ਯੂਕੇ ਦੀਆਂ, ਹੈ ਨਾ। ਕਈਆਂ ਦੇ ਪਹਿਲਾਂ ਆਫਰ ਲੈਟਰ ਆ ਗਏ, ਕੈਸ਼ ਲੈਟਰ ਨਹੀਂ ਮਿਲੇ ਕਈਆਂ ਨੂੰ, ਕਈਆਂ ਦੇ ਫੰਡਿੰਗ ਕਰਕੇ ਪ੍ਰੋਬਲਮ ਆ ਗਈ।
ਹੂੰ ਹੂੰ
ਸੋ ਜੋ ਜਿਨ੍ਹਾਂ ਬੱਚਿਆਂ ਦੇ ਰਿਫਿਊਜ਼ ਨੇ, ਅਸੀਂ ਕਹਾਂਗੇ ਵੀ ਸਾਡੇ ਕੋਲ ਆਓ, ਅਸੀਂ ਜ਼ਰੂਰ ਵੀਜ਼ਾ ਲੈ ਕੇ ਦੇਵਾਂਗੇ ਉਹਨਾਂ ਦਾ।
ਕੈਨੇਡਾ ਦੇ ਰਿਫਿਊਜ਼ਲਸ ਵੀ ਚੱਲ ਜਾਣਗੇ?
ਬਿਲਕੁਲ ਸਰ, ਬਿਲਕੁਲ। ਸਾਡੇ ਕੋਲ ਹੁਣ ਵੀ ਤੁਸੀਂ ਦੇਖੋ ਫੋਟੋ ਟੰਗੀਆਂ ਹੋਈਆਂ ਨੇ, ਪੰਜ ਪੰਜ ਰਿਫਿਊਜ਼ਲ ਤੋਂ ਬਾਅਦ ਬਾਰਾਂ ਬਾਰਾਂ ਸਾਲ ਗੈਪ ਤੋਂ ਬਾਅਦ ਵੀ ਬੱਚਿਆਂ ਦੇ ਵੀਜ਼ੇ ਆਏ ਨੇ।
ਜੀ ਜੀ ਜੀ। ਅੱਛਾ, ਜੇ ਤੁਹਾਨੂੰ ਮਿਲਣਾ ਹੋਵੇ, ਮਿਲਣ ਦਾ ਕੀ ਢੰਗ ਹੈਗਾ ਖਾਸ ਕਰਕੇ, ਕਿਉਂਕਿ ਜਦੋਂ ਵਿਸ਼ਵਾਸ ਲੋਕਾਂ ਦਾ ਬਣਿਆ ਹੁੰਦਾ ਹੈ ਤੇ ਉਹ ਕਹਿੰਦੇ ਨੇ ਅਸੀਂ ਅਮਨ ਜੀ ਨੂੰ ਹੀ ਆ ਕੇ ਮਿਲਣਾ।
ਮਿਲਣ ਦਾ ਤਾਂ ਸਰ ਤੁਹਾਨੂੰ ਪਤਾ ਹੀ ਹੈ ਵੀ ਸੋਸ਼ਲ ਮੀਡੀਆ 'ਤੇ ਰਾਈਜ਼ ਇਮੀਗ੍ਰੇਸ਼ਨ ਦਾ ਪੇਜ ਵੀ ਹੈ, Facebook 'ਤੇ ਵੀ ਹੈ, Instagram 'ਤੇ ਵੀ ਹੈ। ਬਟ ਅਸੀਂ ਪਟਿਆਲਾ ਜੋ ਹੈ ਲੀਲਾ ਭਵਨ, ਪਟਿਆਲਾ ਦਾ ਫੇਮਸ ਜਗ੍ਹਾ ਲੀਲਾ ਭਵਨ, ਕਿਸੇ ਨੂੰ ਵੀ ਆ ਕੇ ਤੁਸੀਂ ਪੁੱਛ ਸਕਦੇ ਹੋ ਵੀ ਰਾਈਜ਼ ਇਮੀਗ੍ਰੇਸ਼ਨ ਜਾਣਾ, ਤੁਹਾਨੂੰ ਆਪ ਛੱਡ ਕੇ ਜਾਣਗੇ ਜੀ ਇੱਥੇ ਤੱਕ।
ਜੀ ਜੀ ਜੀ, ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਦੇ ਲਈ। ਸੋ ਇਹ ਤਸਵੀਰਾਂ ਨੇ ਜਿਹੜੀਆਂ, ਹੁਣ ਦੌਰ ਹੈਗਾ ਕੇਕ ਵਾਲਾ ਸ਼ੁਰੂ ਹੋਣ ਵਾਲਾ ਹੈ ਔਰ ਕੇਕ ਕੱਟਣ ਦਾ ਜਿਹੜਾ ਦੌਰ ਹੈਗਾ ਇਹ ਲਗਾਤਾਰ ਨਾਲ ਨਾਲ ਚੱਲੇਗਾ, ਕਿਉਂਕਿ ਸਲੋਗਨ ਹੀ ਇਹੀ ਹੈਗਾ ਰਾਈਜ਼ ਇਮੀਗ੍ਰੇਸ਼ਨ ਦਾ ਕਿ ਕੇਕ ਖਾਓ ਔਰ ਯੂਕੇ ਜਾਓ। ਇਹੀ ਕਹਿੰਦੇ ਜੀ ਤੁਸੀਂ?
ਬਿਲਕੁਲ ਜੀ। ਕੇਕ
ਕੀ ਇੱਕ ਵਾਰ ਕਹਾ ਦਿਓ ਫਿਰ ਸਾਰੇ ਤੋਂ।
ਕੇਕ ਖਾਓ।
ਸੋ ਦੇਖੋ ਕੇਕ ਹੈ ਜਿਹੜਾ ਇਸ ਵੇਲੇ ਹੁਣ ਜਿਹੜੀ ਕਟਵਾਉਣ ਦੀ ਰਸਮ ਵੀ ਉਹ ਲਗਾਤਾਰ ਸ਼ੁਰੂ ਹੋਣ ਜਾ ਰਹੀ ਹੈ ਔਰ ਲੋਕਾਂ ਦੇ ਮੂੰਹ ਮਿੱਠੇ ਵੀ ਜਿਹੜੇ ਇੱਥੇ ਹੋਣੇ ਨੇ। ਸੋ ਇੰਨਾ ਹੀ ਯਾਦਗਾਰੀ ਤਸਵੀਰਾਂ ਦੇ ਨਾਲ ਔਰ ਇੰਨਾ ਹੀ ਚੰਗੇ ਭਵਿੱਖ ਦੀ ਕਾਮਨਾ ਕਰਦੇ ਹੋਏ ਅਸੀਂ ਵੀ ਇਹੋ ਸਾਡਾ ਵੀਡੀਓ ਬਣਾਉਣ ਦਾ ਪਰਪਸ ਹੀ ਇਹੀ ਹੁੰਦਾ ਕਿ ਅਸੀਂ ਉਹਨਾਂ ਲੋਕਾਂ ਤੱਕ ਸਹੀ ਜਾਣਕਾਰੀ ਪਹੁੰਚਦੇ ਕਰੀਏ ਜੋ ਹੁਣ ਤੱਕ ਭਟਕ ਰਹੇ ਨੇ, ਜੋ ਆਪਣੇ ਪੈਸੇ ਖਰਾਬ ਕਰ ਚੁੱਕੇ ਨੇ। ਸੋ ਇਹਨਾਂ ਹੀ ਤਸਵੀਰਾਂ ਨਾਲ ਮੈਂ kasiffaruqi ਤੁਹਾਡੇ ਤੋਂ ਸਭ ਤੋਂ ਇਜਾਜ਼ਤ ਚਾਹੁੰਦਾ। ਧੰਨਵਾਦ।